ਆਸਟ੍ਰੇਲੀਆ ਦੇ ਵਿੱਚ ਠੰਡ ਹੁੰਦੀ ਹੈ ਤਾਂ ਭਾਰਤ ਦੇ ਵਿੱਚ ਗਰਮੀ ਪੈ ਰਹੀ ਹੁੰਦੀ ਹੈ, ਤੇ ਜਦੋਂ ਭਾਰਤ ਦੇ ਵਿੱਚ ਠੰਡ ਹੁੰਦੀ ਹੈ ਤਾਂ ਉਧਰ ਗਰਮੀ ਸ਼ੁਰੂ ਹੋ ਜਾਂਦੀ ਹੈ। ਤਾਂ ਹੁਣ ਜਿਹੜਾ ਵੈਦਰ ਹੈ ਉਹ ਕਿਸ ਹਿਸਾਬ ਦਾ ਚੱਲ ਰਿਹਾ ਹੈ?
ਜਾਵੇ ਤਾਂ ਆਸਟ੍ਰੇਲੀਆ ਦੇ ਵਿੱਚ ਇਹਨਾਂ ਵੀਕ ਦੇ ਵਿੱਚ ਸਾਰੇ ਤਰ੍ਹਾਂ ਦੇ ਵੈਦਰ ਆ, ਗਰਮੀ ਵੱਲ ਨੂੰ ਵੱਧਦੇ ਪਏ ਆ, ਪਰ ਇੰਨੀ ਆ ਵੀ ਦੋ ਤਿੰਨ ਦਿਨਾਂ ਬਾਅਦ ਆ ਹਾਰਡ ਟੂ ਸੇ ਗਰਮੀ ਠੰਡ ਹੋ ਜਾਂਦੀ ਫਿਰ।
ਸੋ ਹੁਣ ਸ਼ਹੀਦੀ ਦਿਹਾੜੇ ਦੀ ਜੇ ਗੱਲ ਕੀਤੀ ਜਾਵੇ ਤਾਂ ਕਿਹੜੇ-ਕਿਹੜੇ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ?
ਵੀ ਹਰੇਕ ਗੁਰੂ ਘਰ ਦੇ ਵਿੱਚ, ਹਰੇਕ ਘਰ ਦੇ ਵਿੱਚ, ਹਰੇਕ ਦੀਆਂ ਅੱਖਾਂ ਨਮ ਹੋਣਗੀਆਂ ਇਹਨਾਂ ਦਿਨਾਂ ਦੇ ਵਿੱਚ। ਹਰੇਕ ਗੁਰੂ ਘਰ 'ਚ ਪ੍ਰੋਗਰਾਮ ਲਿਖੇ ਹੋਇਆ ਮਨਾਇਆ ਜਾ ਰਿਹਾ।
Khalsa Aid ਤੇ United Sikhs ਵੱਲੋਂ ਵੀ ਆਸਟ੍ਰੇਲੀਆ ਦੇ ਵਿੱਚ ਲੋੜਵੰਦ ਪਰਿਵਾਰਾਂ ਦੇ ਲਈ ਲੰਗਰ ਦੀ ਸੇਵਾ ਉਹ ਚਲਾਈ ਜਾ ਰਹੀ ਹੈ। ਸੋ ਕਰਨੈਲ ਸਿੰਘ ਜੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਤਾਂ ਉਹ ਰਾਬਤਾ ਕਾਇਮ ਕਰਕੇ ਲੰਗਰ ਲੈ ਸਕਦੀਆਂ ਨੇ।
ਆ ਹਰਦੀਪ ਸਿੰਘ ਨੇ, ਹਰਦੀਪ ਸਿੰਘ ਬੈਂਸ ਮੈਲਬਰਨ ਤੋਂ, ਉਹਨਾਂ ਨੇ ਆਪਾਂ ਨੂੰ ਮੈਸੇਜ ਭੇਜਿਆ ਸੀਗਾ ਵੀ ਮੈਲਬਰਨ ਦੇ ਵਿੱਚ, ਵਿਕਟੋਰੀਆ 'ਚ ਜਾਂ ਆਸਟ੍ਰੇਲੀਆ 'ਚ ਵੀ ਕਿਤੇ ਵੀ ਜਿਹੜੇ ਬੱਚੇ ਸਾਡੇ ਨਵੇਂ ਆਏ ਹੋਏ ਆ, ਕੋਈ ਔਖਿਆਈ ਆ ਖਾਣ ਪੀਣ ਵਾਲੀਆਂ ਚੀਜ਼ਾਂ ਦੀ, ਡਰਾਈ ਗਰੋਸਰੀਜ਼ ਦੀ, ਤਾਂ ਉਹ Khalsa Aid ਆਸਟ੍ਰੇਲੀਆ ਨਾਲ ਸੰਪਰਕ ਕਰ ਸਕਦੇ ਆ।
ਜੀ ਕੈਨੇਡਾ ਦੇ ਵਿੱਚ ਇੱਕ ਤਾਰੀਖ ਤੋਂ ਨਵੀਆਂ ਪਾਲਿਸੀਜ਼ ਲਾਗੂ ਕਰ ਦਿੱਤੀਆਂ ਜਾਣਗੀਆਂ, ਜਿਨ੍ਹਾਂ ਨੂੰ ਲੈ ਕੇ ਵਿਦਿਆਰਥੀਆਂ ਦੇ ਮਾਪਿਆਂ ਤੇ ਜੇਬਾਂ ਤੇ ਬਹੁਤ ਭਾਰੀ ਬੋਝ ਪੈ ਜਾਵੇਗਾ। ਤਾਂ ਕੀ ਕੋਈ ਐਦਾਂ ਦੀਆਂ ਪਾਲਿਸੀਜ਼ ਵਿਦਿਆਰਥੀਆਂ ਨੂੰ ਜਾਂ ਫਿਰ ਜਿਹੜੇ ਕੋਈ ਹੋਰ ਵੀਜ਼ਾ ਦੇ ਆਧਾਰਿਤ ਆਸਟ੍ਰੇਲੀਆ ਦੇ ਵਿੱਚ ਆ ਰਹੇ ਨੇ ਕਿ ਉਹਨਾਂ ਨੂੰ ਵੀ ਕੁਝ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ?
ਕਈ ਵਾਰੀ ਲੋਕ ਇਹ ਸਮਝਦੇ ਵੀ ਦੁਨੀਆ ਦੇ ਉੱਤੇ ਵੀ ਕੈਨੇਡਾ ਦੀਆਂ ਸਰਕਾਰਾਂ ਦਾ ਉੱਥੋਂ ਦਾ ਲਾਅ ਜਿਹੜਾ ਅਲੱਗ ਆ ਜਾਂ ਆਸਟ੍ਰੇਲੀਆ ਦਾ ਬਿਲਕੁਲ ਅਲੱਗ ਆ।
ਹੂੰ
ਹੁਣ ਇਹ ਗੱਲਾਂ ਬਹੁਤੀਆਂ ਨਹੀਂ ਰਹਿ ਗਈਆਂ।
ਇਹ ਆਈ ਪੀ ਐਲ ਦੇ ਆਸਟ੍ਰੇਲੀਆ ਦੇ ਜਿਹੜੇ ਖਿਡਾਰੀ ਨੇ ਕਰੋੜਾਂ ਦੇ ਵਿੱਚ ਖਰੀਦੇ ਨੇ, ਤਾਂ ਕੀ ਇਹ ਗੱਲ ਸਹੀ ਹੈ?
ਪੈਟ ਕਮਿੰਸ ਵੀਹ ਕਰੋੜ, ਸਾਢੇ ਵੀਹ ਕਰੋੜ ਦਾ ਵਿਕਿਆ ਜੀ, ਬੈਂਸਨ ਦਸ ਕਰੋੜ ਦਾ।
ਜੀ। ਹੂੰ
ਏਦਾਂ ਹੀ ਮਿਚਲ ਸਟਾਰਕ ਜਿਹੜਾ ਆ ਚੌਵੀ ਕਰੋੜ ਸੱਤ ਲੱਖ ਦੀ ਵਿੱਚੋਂ ਇਕੱਲਾ ਹੀ ਪਲੇਅਰ ਖਰੀਦ ਲਿਆ।
ਹੂੰ AUSTRALIA DIARY programme ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਜਿਸ ਵਿੱਚ ਗੱਲਬਾਤ ਹੁੰਦੀ ਹੈ ਆਸਟ੍ਰੇਲੀਆ ਦੇ ਚੱਪੇ ਚੱਪੇ ਦੀ ਤੇ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ ਪੰਜਾਬ ਤੇ ਭਾਰਤ ਦੇ ਪੱਖ ਦੇ ਮਸਲਿਆਂ ਨੂੰ ਲੈ ਕੇ ਕੀ ਕੁਝ ਚੱਲ ਰਿਹਾ ਹੈ। ਖਾਸ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਦੇ ਵਿੱਚ ਬੈਠੇ ਸਾਡੇ ਜਿਹੜੇ ਪੰਜਾਬੀ ਨੇ ਉਹ ਕੀ ਸੋਚਦੇ ਨੇ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਨੇ ਤੇ ਕੀ ਕਹਿਣਾ ਚਾਹੁੰਦੇ ਨੇ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਅਕਸਰ ਸਾਡੇ ਨਾਲ ਆਸਟ੍ਰੇਲੀਆ ਤੋਂ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਦਰਸ਼ਕਾਂ ਨੂੰ।
ਜੀ ਕਰਨੈਲ ਸਿੰਘ ਜੀ, ਸ਼ੁਰੂਆਤ ਅਕਸਰ ਆਪਾਂ ਵੈਦਰ ਤੋਂ ਹੀ ਕਰਦੇ ਹੁੰਨੇ ਆ, ਤਾਂ ਜਦੋਂ ਆਸਟ੍ਰੇਲੀਆ ਦੇ ਵਿੱਚ ਠੰਡ ਹੁੰਦੀ ਹੈ ਤਾਂ ਭਾਰਤ ਦੇ ਵਿੱਚ ਗਰਮੀ ਪੈ ਰਹੀ ਹੁੰਦੀ ਹੈ, ਤੇ ਜਦੋਂ ਭਾਰਤ ਦੇ ਵਿੱਚ ਠੰਡ ਹੁੰਦੀ ਹੈ ਤਾਂ ਉਧਰ ਗਰਮੀ ਸ਼ੁਰੂ ਹੋ ਜਾਂਦੀ ਹੈ। ਤਾਂ ਹੁਣ ਜਿਹੜਾ ਵੈਦਰ ਹੈ ਉਹ ਕਿਸ ਹਿਸਾਬ ਦਾ ਚੱਲ ਰਿਹਾ ਹੈ?
ਅ ਬਿਲਕੁਲ, ਐਕਚੁਅਲੀ ਤਾਂ ਸਾਡਾ ਗਰਮੀਆਂ ਦਾ ਵੈਦਰ ਹੁੰਦਾ ਜਿੱਦਾਂ ਆਪੋਜ਼ਿਟ ਪੰਜਾਬ ਦੇ, ਟੋਟਲੀ ਆਪੋਜ਼ਿਟ।
ਪਰ ਦੋ ਕੁ ਚਾਰ ਦਿਨ ਗਰਮੀ ਪੈ ਕੇ ਫਿਰ ਰਾਤ ਨੂੰ ਫਿਰ ਠੰਡ ਹੋਣ ਲੱਗ ਪਈ ਸੀ। ਸੋ ਗਰਮੀ ਚੱਲਦੀ ਆ। ਜੇ ਦੇਖਿਆ ਜਾਵੇ ਤਾਂ ਆਸਟ੍ਰੇਲੀਆ ਦੇ ਵਿੱਚ ਇਹਨਾਂ ਵੀਕ ਦੇ ਵਿੱਚ ਸਾਰੇ ਤਰ੍ਹਾਂ ਦੇ ਵੈਦਰ ਆ, ਥੰਡਰਸਟਾਰਮ ਆ ਰਹੇ ਆ। ਫਾਰ ਨਾਰਥ ਕੇਨਜ਼ ਵਾਲਾ ਕਹਿ ਸਕਦੇ ਹਾਂ ਅਸੀਂ ਆਪਣੇ, ਉੱਧਰ ਕਾਫੀ ਪੁਰਾਣੇ ਫਾਰਮਰ ਬੈਠੇ ਆ, ਉੱਧਰ ਥੰਡਰਸਟਾਰਮ ਆਏ ਆ ਅੱਜ ਤੱਕ ਦੇ ਬਹੁਤ ਵੱਡੇ ਪੰਜਾਹ ਸਾਲਾਂ ਤੋਂ, ਨੁਕਸਾਨ ਵੀ ਕਾਫੀ ਹੋਇਆ ਫਸਲਾਂ ਦਾ ਵੀ, ਹੋਰ ਵੀ ਜਿੱਦਾਂ ਏਅਰਪੋਰਟ ਵੀ ਕੁਝ ਦਿਨਾਂ ਲਈ ਉਹਨਾਂ ਨੂੰ ਬੰਦ ਕਰਨੀ ਪਈ। ਸੋ ਇੱਦਾਂ ਦੇ ਸਾਰੇ ਕਈ ਜਗ੍ਹਾ ਤੇ ਠੰਡ ਵੀ ਹੈਗੀ ਕਾਫੀ, ਰਲਵੇਂ ਮਿਲਵੇਂ ਹੀ ਆ ਮੌਸਮ ਹੈਗੇ, ਪਰ ਅਸੀਂ ਜਿੱਦਾਂ ਫਿਰ ਵੀ ਗਰਮੀ ਵੱਲ ਨੂੰ ਵੱਧਦੇ ਪਏ ਆ, ਪਰ ਇੰਨੀ ਆ ਵੀ ਦੋ ਤਿੰਨ ਦਿਨਾਂ ਬਾਅਦ ਹਾਰਡ ਟੂ ਸੇ ਗਰਮੀ ਠੰਡ ਹੋ ਜਾਂਦੀ ਫਿਰ।
ਜੀ ਬਿਲਕੁਲ। ਸੋ ਇਸ ਦੇ ਨਾਲ ਹੀ ਅਗਲੀ ਖਬਰ ਵੱਲ ਵਧਾਂਗੇ ਤੇ ਮੈਂ ਪੰਜਾਬ ਤੋਂ ਹੀ ਗੱਲ ਕਰਾਂਗੀ ਕਿ ਜਦੋਂ ਆ ਮਹੀਨਾ ਚੱਲ ਰਿਹਾ ਹੁੰਦਾ ਹੈ, ਖਾਸ ਕਰਕੇ ਪੋਹ ਦੀ ਸ਼ੁਰੂਆਤ ਹੁੰਦੀ ਹੈ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਕਿਲ੍ਹਾ ਛੱਡਣਾ ਪਰਿਵਾਰ ਸਮੇਤ, ਫਿਰ ਸਾਰੇ ਪਰਿਵਾਰ ਦਾ ਸਰਸਾ ਨਦੀ ਤੇ ਵਿਛੋੜਾ ਪੈ ਜਾਣਾ, ਅੱਡੋ ਅੱਡ ਸਾਰਾ ਪਰਿਵਾਰ ਹੋ ਜਾਣਾ, ਤਾਂ ਉਸ ਦਿਨਾਂ ਦੀ ਗੱਲ ਕਰੀਏ ਤਾਂ ਰੌਂਗਟੇ ਖੜੇ ਹੁੰਦੇ ਨੇ ਜਦੋਂ ਇਤਿਹਾਸ ਪੜ੍ਹਦੇ ਹਾਂ, ਜਦੋਂ ਸਾਡੇ ਸਿੱਖ ਪ੍ਰਚਾਰਕ ਕਥਾ ਦੇ ਰਾਹੀਂ, ਕੀਰਤਨ ਦੇ ਰਾਹੀਂ, ਰਾਗੀ ਢਾਡੀ ਜਥੇ ਵੱਖੋ ਵੱਖਰੇ ਗੁਰਮਤਿ ਸਮਾਗਮਾਂ ਦੇ ਦੌਰਾਨ ਬਿਆਨ ਕਰਦੇ ਨੇ ਉਸ ਸ਼ਹਾਦਤ ਦੇ ਦਿਨਾਂ ਨੂੰ, ਤਾਂ ਲੱਗਦਾ ਹੈ ਕਿ ਉਹ ਬਿਆਨ ਕਰਨਾ ਹੀ ਬੜਾ ਔਖਾ ਲੱਗਦਾ ਹੈ। ਤਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਰੌਂਗਟੇ ਖੜਨ ਵਾਲੀਆਂ ਗੱਲਾਂ ਹੁੰਦੀਆਂ ਨੇ ਕਿ ਕਿਵੇਂ ਸਾਡੇ ਸਿੰਘਾਂ ਨੇ, ਸਿੰਘਣੀਆਂ ਨੇ ਸ਼ਹਾਦਤਾਂ ਦਿੱਤੀਆਂ। ਦਸਮ ਪਿਤਾ ਜੀ ਜਿਨ੍ਹਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਗੁਜਰ ਕੌਰ ਜੀ ਤੇ ਉਹਨਾਂ ਨਾਲ ਹੋਰ ਵੀ ਬਹੁਤ ਸਾਰੇ ਸਿੰਘ ਨੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਤਾਂ ਅੱਜ ਦੀ ਜੇ ਗੱਲ ਕੀਤੀ ਜਾਵੇ ਤਾਂ ਚਮਕੌਰ ਦੀ ਗੜ੍ਹੀ, ਚਮਕੌਰ ਸਾਹਿਬ ਵਿਖੇ ਵੱਡੇ ਸਾਹਿਬਜ਼ਾਦਿਆਂ ਨੂੰ ਸਤ ਸਤ ਨਮਨ ਕਰਦੇ ਹਾਂ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਪੰਜਾਬ ਤੋਂ, ਭਾਰਤ ਤੋਂ, ਦੁਨੀਆ ਦੇ ਵੱਖੋ ਵੱਖਰੇ ਹਿੱਸਿਆਂ ਤੋਂ ਜਿੱਥੇ ਜਿੱਥੇ ਸਿੱਖ ਕੌਮ ਵਸਦੀ ਹੈ, ਸਾਰਿਆਂ ਤੋਂ ਸੰਗਤ ਉੱਥੇ ਪਹੁੰਚ ਰਹੀ ਹੈ ਤੇ ਉਹਨਾਂ ਨੂੰ ਸਤ ਸਤ ਨਮਨ ਕਰ ਰਹੀ ਹੈ। ਅਸੀਂ ਵੀ ਇਸ ਮੰਚ ਤੋਂ ਉਹਨਾਂ ਨੂੰ ਸ਼ਰਧਾ ਤੇ ਭਾਵਨਾ ਦੇ ਫੁੱਲ ਭੇਟ ਕਰਦੇ ਹਾਂ। ਤਾਂ ਕਰਨੈਲ ਸਿੰਘ ਜੀ, ਬਾਹਰਲੇ ਮੁਲਕਾਂ ਦੇ ਵਿੱਚ ਜਿੱਥੇ ਜਿੱਥੇ ਸਾਡੇ ਪੰਜਾਬੀ ਗਏ, ਸਖਤ ਮਿਹਨਤਾਂ ਕੀਤੀਆਂ, ਜਿੱਥੇ ਉਹਨਾਂ ਨੇ ਆਪਣੇ ਕਾਰੋਬਾਰ ਸਥਾਪਿਤ ਕੀਤੇ, ਉੱਥੇ ਹੀ ਉਹਨਾਂ ਨੇ ਜ਼ਮੀਨਾਂ ਮੁੱਲ ਲੈ ਕੇ ਗੁਰੂ ਘਰ ਉਸਾਰੇ, ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤੇ ਗਏ। ਬਹੁਤ ਹੀ ਖੁਸ਼ ਨਸੀਬ ਹਾਂ ਅਸੀਂ ਕਿ ਸਾਡੀ ਸਿੱਖ ਕਮਿਊਨਿਟੀ ਨੇ ਗੁਰੂ ਘਰ ਉੱਥੇ ਸਥਾਪਿਤ ਕਰਵਾਏ। ਸਾਡੀ ਸਾਰੀ ਸੰਗਤ ਹੈ ਜਿਹੜੀ ਉਹ ਹਰ ਰੋਜ਼ ਉੱਥੇ ਜਾਂਦੀ ਹੈ, ਤਾਂ ਗੁਰੂ ਘਰਾਂ ਦੀਆਂ ਕਮੇਟੀਆਂ ਬਣੀਆਂ, ਉਹਨਾਂ ਵੱਲੋਂ ਵੱਖੋ ਵੱਖਰੇ ਪ੍ਰੋਗਰਾਮ ਕਰਵਾਏ ਜਾਂਦੇ ਨੇ। ਬਾਹਰਲੇ ਮੁਲਕਾਂ ਦੇ ਵਿੱਚ ਜੰਮੇ ਜਾਏ ਸਾਡੇ ਬੱਚੇ ਨੇ ਜਿਹੜੇ, ਉਹਨਾਂ ਨੂੰ ਸਿੱਖ ਧਰਮ ਦੇ ਨਾਲ ਜੋੜਨ ਦੇ ਲਈ, ਗੁਰਮਤਿ ਸਿਧਾਂਤਾਂ ਦੇ ਨਾਲ ਜੋੜਨ ਦੇ ਲਈ, ਸਿੱਖ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਸਾਰੇ ਦਿਹਾੜੇ ਨੇ ਜਿਹੜੇ ਉਹ ਮਨਾਏ ਜਾਂਦੇ ਨੇ। ਸੋ ਹੁਣ ਸ਼ਹੀਦੀ ਦਿਹਾੜੇ ਦੀ ਜੇ ਗੱਲ ਕੀਤੀ ਜਾਵੇ ਤਾਂ ਕਿਹੜੇ-ਕਿਹੜੇ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ?
ਹੁਣ ਦੇਖਿਆ ਜਾਵੇ ਤਾਂ ਇਹ ਗੱਲ ਹੁਣ ਕਹਿਣ ਦੀ ਤਾਂ ਹੈ ਹੀ ਨਹੀਂ, ਕਿਉਂਕਿ ਇੱਕ ਭਾਣਾ ਆ ਮੰਨਣਾ, ਗੁਰੂ ਦੀ ਰਜ਼ਾ ਵਿੱਚ ਰਹਿਣਾ ਤੇ ਚੜ੍ਹਦੀ ਕਲਾ ਦਾ ਮਾਰਗ ਦਰਸ਼ਨ ਸਾਨੂੰ ਗੁਰੂ ਸਾਹਿਬ ਦਰਸਾ ਗਏ।
ਜੀ।
ਤੇ ਸ਼ੁਰੂਆਤ ਆਪਾਂ ਕਰਦੇ ਹਾਂ, ਜਿੱਦਾਂ ਤੁਸੀਂ ਕੁਐਸਚਨ ਕੀਤਾ ਹੀ ਆ ਬਈ ਇਹ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ, ਗੁਰੂ ਗ੍ਰੰਥ ਸਾਹਿਬ ਤੱਕ ਜਾਂ ਸ਼ਹੀਦਾਂ ਸਿੰਘਣੀਆਂ, ਜਾਂ ਆਪਾਂ ਦੋ ਟਾਈਮ ਅਰਦਾਸ ਦੇ ਵਿੱਚ ਪੜ੍ਹਦੇ ਹਾਂ ਹਰੇਕ ਗੁਰੂ ਘਰ ਦੇ ਵਿੱਚ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਇਹ ਕੁਰਬਾਨੀਆਂ ਕੀਤੀਆਂ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ।
ਹੂੰ ਜੀ। ਹੂੰ
ਇਹ ਇੱਕ ਗੱਲ ਉਦਾਂ ਹੀ ਸੁੱਤੇ ਸਿੱਧ ਕਹਿਣ ਵਾਲੀ ਨਹੀਂ, ਇਹ ਪ੍ਰੈਕਟੀਕਲ ਹੋਇਆ, ਸਾਹਮਣੇ ਹੋਇਆ। ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਕਿੱਦਾਂ ਕੁਰਬਾਨੀਆਂ ਹੋਈਆਂ, ਮਾਤਾਵਾਂ ਭੈਣਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਾ ਕੇ ਸੀ ਵੀ ਨਹੀਂ ਮੰਨੀ। ਇਹ ਕਿੱਥੋਂ ਪ੍ਰਾਪਤ ਹੋਈ ਚੜ੍ਹਦੀ ਕਲਾ?
ਹੂੰ ਜੀ।
ਇਹ ਚੜ੍ਹਦੀ ਕਲਾ ਗੁਰੂ ਸਾਹਿਬਾਂ ਦੀ ਬਖਸ਼ਿਸ਼ ਇਹ ਪੰਜਾਬੀਆਂ ਨੂੰ ਇਸ ਖਿੱਤੇ ਦੇ ਵਿੱਚੋਂ ਅਨੰਦਪੁਰ ਦੇ ਵਾਸੀ ਨੇ ਆਪਣੇ ਪਰਿਵਾਰ ਦੇ ਉੱਤੇ ਸਾਰਾ ਕੁਝ ਜਰ ਕੇ, ਆਪਣਾ ਪਰਿਵਾਰ ਵਾਰ ਕੇ, ਇਹ ਉਹੀ ਚਾਰ ਸਾਹਿਬਜ਼ਾਦੇ ਨੇ। Unforgettable history, the Sikhs heroism and sacrifice for the humanity, for the other religions as well.
ਹੂੰ ਹੂੰ
ਜੇ ਤਾਂ ਕੋਈ ਆਪਣੇ ਲਈ ਕੁਰਬਾਨੀ ਕਰਦਾ ਜਾਂ ਆਪਣੇ ਇੱਕ ਖਿੱਤੇ ਲਈ ਕਰਦਾ ਜਾਂ ਆਪਣੀ ਸੰਸਥਾ ਲਈ ਕਰਦਾ, ਉਹ ਇੱਕ ਵੱਖਰੀ ਗੱਲ ਹੋ ਨਿਬੜਦੀ ਆ, ਪਰ ਇਹ ਪੂਰੀ ਮਨੁੱਖਤਾ ਦੇ ਲਈ, ਸਾਰਿਆਂ ਦੇ ਹੱਕਾਂ ਦੇ ਲਈ, ਮਾਤਾਵਾਂ ਭੈਣਾਂ ਦੇ ਹੱਕਾਂ ਦੇ ਲਈ, ਕਾਸਟ ਸਿਸਟਮ ਨੂੰ ਉਡਾਉਣ ਦੀ ਖਾਤਰ, ਭਿੰਨ ਭਾਵ ਸਾਰਿਆਂ ਨੂੰ ਬਰਾਬਰਤਾ ਕਰਨ ਦੀ ਖਾਤਰ, ਜ਼ੁਲਮ ਨਹੀਂ ਮੰਨਣਾ।
ਹੂੰ
ਇੱਕ ਧਰਮ ਜਿਹੜਾ ਉਸ ਵੇਲੇ ਦਾ ਸੀਗਾ, ਦੂਜੇ ਧਰਮ ਨੂੰ ਦਬਾ ਕੇ ਜ਼ਬਰਦਸਤੀ ਮੁਸਲਮਾਨ ਬਣਾ ਕੇ ਇਸਲਾਮ ਦੇ ਵਿੱਚ ਵੀ ਉਸ ਬੰਦੇ ਨੂੰ, ਉਹਦਾ ਨਾਂ ਨਹੀਂ ਆਪਾਂ ਲੈਣਾ ਚਾਹੁੰਦੇ ਇਹਨਾਂ ਦਿਨਾਂ 'ਚ, ਉਸ ਰਾਜੇ ਨੇ, ਉਹ ਰਾਜੇ ਉਹਨਾਂ ਜ਼ੁਲਮ ਕੀਤਾ ਵੀ ਉਹਦੀ ਈਨ ਨਾ ਮੰਨਦੇ ਹੋਏ ਸਾਹਿਬਜ਼ਾਦਿਆਂ ਨੇ ਜਿੱਤ ਪ੍ਰਾਪਤ ਕੀਤੀ ਆਪਣੇ ਸਿਧਾਂਤਾਂ ਦੀ, ਸਿੱਖੀ ਦੀ। ਗੁਰੂ ਨੇ ਜੋ ਮਾਤਾ ਗੁਜਰੀ ਨੇ ਸਿੱਖਿਆਵਾਂ ਦਿੱਤੀਆਂ ਸੀਗੀਆਂ, ਧੰਨ ਧੰਨ ਮਾਤਾ ਗੁਜਰੀ ਇਹਨਾਂ ਦਿਨਾਂ ਦੇ ਵਿੱਚ ਸਾਡੇ ਲਈ ਕੋਈ ਇਦਾਂ ਦੇ ਅੱਖਰ ਨਹੀਂ ਹੈਗੇ। ਅਸੀਂ ਬਿਲਕੁਲ ਤੁਸੀਂ ਜਿੱਦਾਂ ਕਿਹਾ ਬਿਆਨ ਕਰਨ ਤੋਂ ਬਾਹਰ ਆ ਦੁਨੀਆ ਭਰ ਦਾ, ਇਹ ਬਹੁਤ ਨਿਆਰੀ ਤਰ੍ਹਾਂ ਦੀ ਕੁਰਬਾਨੀ ਆ ਜਿਹੜੀ ਕਿ ਦੁਨੀਆ ਤੇ ਸਾਨੂੰ ਦੱਖਣੀ ਬਣ ਦੇਖਣਾ ਔਰ ਦੱਸਣਾ ਵੀ ਬਣਦਾ।
ਹੂੰ
ਸੋ ਉਸੇ ਤਰਜ਼ ਦੇ ਉੱਤੇ ਸਾਡੇ ਪੁਰਖਿਆਂ ਨੇ ਆਸਟ੍ਰੇਲੀਆ ਦੇ ਵਿੱਚ ਵੀ ਕਾਫੀ ਨੀਅਰਲੀ ਸੌ ਸਾਲ ਦੇ ਵਿੱਚ ਆ ਬੁਲਗੁਲਗਾ ਤੋਂ ਲੈ ਕੇ ਗੁਰੂ ਘਰ ਸਥਾਪਿਤ ਕੀਤੇ, ਜਿਹੜੇ ਫਾਰਮਰ ਉਦੋਂ ਆਉਂਦੇ ਸੀ ਸਿੱਖ, ਜਾਂ ਜਿਹੜੇ ਵਰਲਡ ਵਾਰਾਂ 'ਚ ਵੀ ਆਏ, ਜਾਂ ਇੱਦਾਂ ਹੀ ਕਿਊਂਜ਼ਲੈਂਡ ਦੇ ਵਿੱਚ ਵੀ, ਸ਼ੈਪਟਨ ਦੇ ਵਿੱਚ ਵੀ।
ਜੀ।
ਕਹਿਣ ਦਾ ਭਾਵ ਵੀ ਹਰੇਕ ਗੁਰੂ ਘਰ ਦੇ ਵਿੱਚ, ਹਰੇਕ ਘਰ ਦੇ ਵਿੱਚ, ਹਰੇਕ ਦੀਆਂ ਅੱਖਾਂ ਨਮ ਹੋਣਗੀਆਂ ਇਹਨਾਂ ਦਿਨਾਂ ਦੇ ਵਿੱਚ। ਹਰੇਕ ਗੁਰੂ ਘਰ 'ਚ ਇਹ ਪ੍ਰੋਗਰਾਮ ਲਿਖੇ ਹੋਏ ਆ, ਮਨਾਏ ਜਾ ਰਹੇ ਆ। ਸਪੈਸ਼ਲੀ ਸ਼ੈਪਰਟਨ ਆਪਾਂ ਦੱਸਿਆ ਸੀ, ਕੈਂਪ ਵੀ ਲੱਗਦਾ, ਟੈਂਟ ਵੀ ਲੱਗਦੇ ਆ, ਅਕਮੋਡੇਸ਼ਨ ਨਹੀਂ ਮਿਲਦੀ ਹੁੰਦੀ। ਇਸੇ ਤਰ੍ਹਾਂ ਗਲੈਨਵੁੱਡ ਵਿੱਚ ਕੈਂਪ ਲੱਗ ਰਹੇ ਆ, ਏ ਐਸ ਏ ਵੱਲੋਂ ਵੀ ਕੈਂਪ ਲਾਇਆ ਜਾ ਰਿਹਾ, ਬਹੁਤ ਵੱਡਾ ਸਿਟੀ ਦਾ ਗੁਰਦੁਆਰਾ ਕ੍ਰੇਗੀ ਬਰਨ, ਸਾਰੇ ਪਾਸਿਆਂ ਤੋਂ ਜਿੱਥੋਂ ਤੱਕ ਵੀ ਮਤਲਬ ਬਿਆਨ ਨਹੀਂ ਕੀਤਾ ਸਕਦਾ ਦੁਨੀਆ ਦੇ ਉੱਤੇ ਕਿਤੇ ਵੀ ਐਦਾਂ ਹੀ ਸਾਰੀਆਂ ਡਿਸਕਸ਼ਨਾਂ ਹੁੰਦੀਆਂ। ਹੁਣ ਤਾਂ ਮਤਲਬ ਗੋਰਿਆਂ ਨੂੰ ਆਲੇ ਦੁਆਲੇ ਨੂੰ ਪਤਾ ਲੱਗਣ ਲੱਗ ਪਿਆ, ਉਹਨਾਂ ਦੀ ਨੂੰ ਲੱਗਦਾ ਆ ਵੀ ਇਸ ਕੌਮ ਤੋਂ ਬਗੈਰ ਜੋ ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਜਾਂ ਜਿੱਦਾਂ ਹੁਣ ਆਪਾਂ ਲੇਟੈਸਟ ਲੈ ਲਈਏ, ਕੋਵਿਡ ਦੌਰਾਨ ਲੰਗਰ ਦੀ ਪ੍ਰਥਾ ਤੇ ਦਿੱਲੀ ਦੇ ਵਿੱਚ ਸਿੱਖਾਂ ਵੱਲੋਂ ਕੀਤੇ ਗਏ ਸੰਸਕਾਰ, ਜਦੋਂ ਕੋਈ ਖੜਦਾ ਨਹੀਂ ਸੀ, ਉਸ ਹੀ ਪੂਰਨਿਆਂ ਤੇ ਤੁਰਦਿਆਂ ਗੁਰੂ ਦੇ ਸਿੱਖਾਂ ਦਾ ਅਥਾਹ ਪਿਆਰ ਏਦਾਂ ਹੀ ਰਵੇ।
ਹੂੰ ਹੂੰ
ਬਸ ਬੇਨਤੀ ਸਾਰਿਆਂ ਨੂੰ ਏਕਤਾ ਦੀ ਤੇ ਆਪਣਾ ਮੂਲ ਪਛਾਣਨ ਦੀ, ਅਸੀਂ ਆਪਣੇ ਮੂਲ ਨਾਲ ਜੁੜੇ ਰਹੀਏ।
ਜੀ ਬਿਲਕੁਲ। ਤਾਂ ਪੂਰੇ ਜਗਤ ਦੀ, ਸੰਸਾਰ ਭਰ ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲੀ ਸਿੱਖ ਕੌਮ ਹਰ ਥਾਂ ਬਾਕੀ ਕਮਿਊਨਿਟੀਜ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਖਾਸ ਕਰਕੇ ਜੇ ਮੈਂ ਗੱਲ ਕਰਾਂ ਤਾਂ ਯੂਨਾਈਟਿਡ ਸਿੱਖ ਸੰਸਥਾ ਦੀ ਤੇ Khalsa Aid ਦੀ, ਅੰਤਰਰਾਸ਼ਟਰੀ ਪੱਧਰ ਦੀਆਂ ਇਹ ਸੰਸਥਾਵਾਂ ਦੁਨੀਆ 'ਚ ਜਿੱਥੇ ਵੀ ਭੀੜ ਪੈਂਦੀ ਹੈ, ਭਾਵੇਂ ਕੋਈ ਲੜਾਈ ਹੋਵੇ, ਭਾਵੇਂ ਕਿਤੇ ਭੁਚਾਲ ਆਏ ਹੋਣ, ਭਾਵੇਂ ਕਿਤੇ ਹੜ੍ਹ ਆਏ ਹੋਣ, ਆਪਸੀ ਦੇਸ਼ਾਂ ਦੀਆਂ ਕੋਈ ਜੰਗਾਂ ਲੱਗੀਆਂ ਹੋਣ, ਵਰਦੀਆਂ ਗੋਲੀਆਂ ਦੇ ਵਿੱਚ, ਚੱਲਦੇ ਬੰਬਾਂ ਦੇ ਵਿੱਚ ਇਹ ਸੰਸਥਾਵਾਂ ਪਹੁੰਚਦੀਆਂ ਨੇ, ਦੂਰ ਦੁਰਾਡੇ ਜਾ ਕੇ ਮਦਦ ਕਰਦੀਆਂ ਨੇ, ਭਾਵੇਂ ਉਹ ਕੱਪੜਿਆਂ ਦੀ ਮਦਦ ਹੋਵੇ, ਭਾਵੇਂ ਉਹ ਖਾਣ ਪੀਣ ਦੀ ਮਦਦ ਹੋਵੇ, ਪਾਣੀ ਦੀਆਂ ਬੋਤਲਾਂ ਵੰਡੀਆਂ ਜਾਂਦੀਆਂ ਨੇ। ਤਾਂ ਅਕਸਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਤਾਂ ਇਹਨਾਂ ਸੰਸਥਾਵਾਂ ਬਾਰੇ ਕਿ ਇਹਨਾਂ ਵੱਲੋਂ ਗੁਰੂ ਸਾਹਿਬ ਦੇ ਦਰਸਾਏ ਹੋਏ ਰਸਤਿਆਂ ਤੇ ਚੱਲਦਿਆਂ ਆਪਣੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਸਾਰਿਆਂ ਵੱਲੋਂ ਦਸਵੰਧ ਕੱਢਿਆ ਜਾਂਦਾ ਹੈ, ਸੰਸਥਾ ਨੂੰ ਚਲਾਇਆ ਜਾ ਰਿਹਾ ਹੈ। ਸਾਰੇ ਸਿੱਖ ਕਮਿਊਨਿਟੀ ਆਪਣਾ ਆਪੋ ਆਪਣੇ ਹਿਸਾਬ ਦੇ ਨਾਲ ਦਸਵੰਧ ਕੱਢਦੀ ਹੈ ਤੇ ਇਹਨਾਂ ਕਾਰਜਾਂ ਦੇ ਵਿੱਚ ਪੂਰਾ ਸਹਿਯੋਗ ਕਰਦੀ ਹੈ। ਤੇ ਹੁਣ ਵੀ ਜੇ ਖਬਰ ਸ਼ੇਅਰ ਕਰਾਂ ਤੁਹਾਡੇ ਨਾਲ ਤਾਂ ਸ਼ਹੀਦੀ ਦਿਹਾੜੇ ਦੇ ਮੱਦੇਨਜ਼ਰ Khalsa Aid ਤੇ United Sikhs ਵੱਲੋਂ ਵੀ ਆਸਟ੍ਰੇਲੀਆ ਦੇ ਵਿੱਚ ਲੋੜਵੰਦ ਪਰਿਵਾਰਾਂ ਦੇ ਲਈ ਜਿਹੜੇ ਅੱਗੇ ਲੰਗਰ ਦੀ ਸੇਵਾ ਉਹ ਚਲਾਈ ਜਾ ਰਹੀ ਹੈ। ਸੋ ਕਰਨੈਲ ਸਿੰਘ ਜੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਕਿ ਕੁਝ ਵਿਦਿਆਰਥੀ ਨੇ ਜਿਹੜੇ ਨਵੇਂ ਗਏ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਾਂ ਉੱਥੋਂ ਦੀਆਂ ਹੋਰ ਕਮਿਊਨਿਟੀਜ਼ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ, ਤਾਂ ਉਹ ਰਾਬਤਾ ਕਾਇਮ ਕਰਕੇ ਲੰਗਰ ਲੈ ਸਕਦੀਆਂ ਨੇ।
ਹਾਂਜੀ, ਆ ਹਰਦੀਪ ਸਿੰਘ ਨੇ, ਹਰਦੀਪ ਸਿੰਘ ਬੈਂਸ ਮੈਲਬਰਨ ਤੋਂ, ਉਹਨਾਂ ਨੇ ਆਪਾਂ ਨੂੰ ਮੈਸੇਜ ਭੇਜਿਆ ਸੀਗਾ ਵੀ ਮੈਲਬਰਨ ਦੇ ਵਿੱਚ, ਵਿਕਟੋਰੀਆ 'ਚ ਜਾਂ ਆਸਟ੍ਰੇਲੀਆ 'ਚ ਵੀ ਕਿਤੇ ਵੀ ਜਿਹੜੇ ਬੱਚੇ ਸਾਡੇ ਨਵੇਂ ਆਏ ਹੋਏ ਆ, ਕੋਈ ਔਖਿਆਈ ਆ ਖਾਣ ਪੀਣ ਵਾਲੀਆਂ ਚੀਜ਼ਾਂ ਦੀ, ਡਰਾਈ ਗਰੋਸਰੀਜ਼ ਦੀ, ਤਾਂ ਉਹ Khalsa Aid ਆਸਟ੍ਰੇਲੀਆ ਨਾਲ ਸੰਪਰਕ ਕਰ ਸਕਦੇ ਆ।
ਜੀ ਜੀ।
ਨੰਬਰ ਉਹਨਾਂ ਦੇ ਆ ਜਾਂਦੇ ਉੱਤੇ ਗੂਗਲ ਤੇ ਵੀ ਕਿਤੇ ਵੀ। ਹਾਂਜੀ ਨਵਦੀਪ, ਤੇ ਹੋਰ ਵੀ ਕਿਤੇ ਵੀ ਜੇ ਸਾਡੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਆ ਤਾਂ ਉਹ ਤੁਹਾਨੂੰ ਤੁਹਾਡੀ ਡੋਰ ਦੇ ਉੱਤੇ ਫੂਡ ਵੀ ਪਹੁੰਚਾ ਦੇਣਗੇ।
ਹੂੰ
ਇਹਨਾਂ ਦਿਨਾਂ ਦੇ ਵਿੱਚ ਇਕੱਲੀ ਵੀ ਪੰਜਾਬ ਤੋਂ ਜਾਂ ਇੰਡੀਆ ਤੋਂ ਆਏ ਬੱਚੇ, ਬਿਨਾਂ ਭਿੰਨ ਭਾਅ ਤੋਂ, ਕਿਉਂਕਿ ਗੋਰਿਆਂ ਦੇ ਦੇਸ਼ 'ਚ ਅਸੀਂ ਰਹਿੰਦੇ ਆ, ਸਾਨੂੰ ਕੋਈ ਫਰਕ ਨਹੀਂ ਹੈਗਾ, ਸਾਨੂੰ ਉਹਨਾਂ ਨੂੰ ਵੀ ਮੈਰੀ ਕ੍ਰਿਸਮਸ ਕਹਿਣੀ ਪੈਂਦੀ ਆ, ਇਹ 'ਚ ਕੋਈ ਉਹ ਗੱਲ ਨਹੀਂ ਹੈਗੀ, ਕਿਉਂਕਿ ਸਭੇ ਸਾਂਝੀ ਵਾਲਤਾ ਦੀ ਗੱਲ ਤਾਂ ਤਾਂ ਹੀ ਹੁੰਦੀ ਆ।
ਹੂੰ ਹੂੰ
ਸੋ ਉਹ ਜਦੋਂ ਉਹਨਾਂ ਨੇ ਵੀ ਜਿਹੜੇ ਪਰਿਵਾਰ ਉਹਨਾਂ ਦੇ ਵੀ ਕੁਛ ਹੈਗੇ ਆ ਜਿਨ੍ਹਾਂ ਦੇ ਕਿ ਪੇਰੈਂਟਸ ਨਹੀਂ ਹੁੰਦੇ ਬੱਚੇ ਗੋਰਿਆਂ ਦੇ ਵੀ, ਤਾਂ ਉਹਨਾਂ ਨੂੰ ਵੀ ਇਹ Khalsa Aid ਤੇ United Sikhs ਵਰਗੀਆਂ ਸੰਸਥਾਵਾਂ ਤੇ ਹੋਰ ਕੋਗੈਗ ਨੇ ਵੀ, ਕੋਗੈਗ ਵਾਲੇ ਨੇ ਭਾਜੀ ਪਰਮਜੀਤ ਸਿੰਘ ਬੈਨੀਪਾਲ ਉਹਨਾਂ ਨੇ ਵੀ ਕੇਅਰ ਵਨ ਕੇਅਰ ਆਲ ਵੱਲੋਂ ਵੀ ਬਾਈ ਤਰੀਕ ਤੋਂ ਜਿੱਦਾਂ ਜਿੱਦਾਂ ਇਹ ਸਫ਼ਰ ਸ਼ਹੀਦਾਂ ਦਾ ਚੱਲਦਾ ਆ, ਨਾਲ ਨਾਲ ਲੰਗਰ ਦੀਆਂ ਰਸਦਾਂ ਦਿੱਤੀਆਂ ਜਾਂਦੀਆਂ, ਡਰਾਈ ਰਸਦਾਂ ਦਿੱਤੀਆਂ ਜਾਂਦੀਆਂ।
ਜੀ। ਹੂੰ
ਜੇ ਕੋਈ ਪੈਸੇ ਦੀ ਵੀ ਲੋੜ ਹੈ ਕਿਸੇ ਨੂੰ, ਅਕੋਮੋਡੇਸ਼ਨ ਦੀ ਲੋੜ ਆ, ਕੰਬਲਾਂ ਦੀ ਲੋੜ ਆ, ਕਿਤੇ ਠੰਡ ਆ ਜਾਂ ਕਿਤੇ ਗਰਮੀ ਆ, ਤਾਂ ਉਹ ਪ੍ਰੋਵਾਈਡ ਕਰਾਉਂਦੇ ਆ।
ਜੀ
ਸੋ ਇਹਨਾਂ ਦਿਨਾਂ ਦੇ ਵਿੱਚ ਨਾਲ ਨਾਲ ਉਹ ਆਪਣੀਆਂ ਇਹ ਅਮੀਰ ਨਿਆਰਾ ਵਿਰਸਾ ਵਿਰਸਾ ਇਹਦੇ ਬਾਰੇ ਵੀ ਦੱਸਿਆ ਜਾਂਦਾ। ਅਠਾਈ ਤਰੀਕ ਤੱਕ ਇਹ ਇਸੇ ਤਰ੍ਹਾਂ ਚੱਲਣਗੇ।
ਹੂੰ
ਸੋ ਤੁਸੀਂ ਹਰਦੀਪ ਸਿੰਘ ਉਹਨਾਂ ਨਾਲ ਕੰਟੈਕਟ ਕਰ ਸਕਦੇ ਆ ਮੈਲਬਰਨ ਤੋਂ। ਇਸੇ ਤਰ੍ਹਾਂ ਹੋਰ ਵੀ ਮੁਖੀ ਮੁਖੀ ਨੇ, Khalsa Aid ਦੇ ਧੰਨਵਾਦੀ ਉਹਨਾਂ ਦਾ, ਐਡਾ ਵੱਡਾ ਉਹਨਾਂ ਨੇ ਆਪਣਾ ਨੈਟਵਰਕ ਬਣਾਇਆ ਹੋਇਆ। ਕਿਤੇ ਵੀ ਜੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਕਿਤੇ ਲੋੜ ਪੈਂਦੀ ਆ, ਕੋਈ ਇੱਦਾਂ ਦੀ ਕੁਦਰਤੀ ਆਫਤ ਆਉਂਦੀ ਆ, ਤਾਂ ਹਮੇਸ਼ਾ ਅੱਗੇ ਹੋ ਕੇ ਵੱਧ ਚੜ੍ਹ ਕੇ ਗੁਰੂ ਸਾਹਿਬਾਨਾਂ ਦਾ ਲੰਗਰ ਦੀ ਪ੍ਰਥਾ ਵਾਲਾ ਤੇ ਸਭਨਾਂ ਨੂੰ ਇੱਕੋ ਜਿਹੇ ਸਭੇ ਸਾਂਝੀ ਵਾਰਸ ਹਨ, ਵੈਲਫੇਅਰ ਟੂ ਆਲ ਦੀ ਸੇਵਾ ਨਿਭਾਉਂਦੇ।
ਹੂੰ ਜੀ ਬਿਲਕੁਲ।
ਧੰਨਵਾਦ।
ਤਾਂ ਵਾਕਿਆ ਹੀ ਬੜਾ ਹੀ ਫਖਰ ਮਹਿਸੂਸ ਹੁੰਦਾ ਜਦੋਂ ਸਾਡੀਆਂ ਸਿੱਖ ਕਮਿਊਨਿਟੀ ਦੁਆਰਾ ਬਣਾਈਆਂ ਗਈਆਂ ਸੰਸਥਾਵਾਂ ਦੀਨ ਦੁਨੀਆ ਦੀ ਮਦਦ ਕਰਨ ਦੇ ਲਈ ਪਹੁੰਚਦੀਆਂ ਨੇ, ਤਾਂ ਚੰਗਾ ਲੱਗਦਾ ਕਿ ਬਾਬੇ ਨਾਨਕ ਦੇ ਦਰਸਾਏ ਹੋਏ ਰਾਹ ਤੇ ਚੱਲਦੀਆਂ ਨੇ। ਜਿਵੇਂ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਸੀ, ਲੋਕਾਂ ਨੂੰ ਕਰਮ ਕਾਂਡਾਂ ਤੋਂ ਦੂਰ ਰੱਖਿਆ, ਆਪਣੀਆਂ ਸਿੱਖਿਆਵਾਂ ਲੋਕਾਂ ਤੱਕ ਪਹੁੰਚਾਈਆਂ, ਤਾਂ ਅੱਜ ਸਿੱਖ ਕਮਿਊਨਿਟੀ ਉਹਨਾਂ ਤੇ ਪਹਿਰਾ ਦੇ ਰਹੀ ਹੈ। ਵੀਹ ਰੁਪਏ ਵਾਲਾ ਲੰਗਰ ਜੋ ਸੱਚੇ ਸੌਦੇ ਦਾ ਉਹਨਾਂ ਨੇ ਕਰਵਾਇਆ ਤੇ ਸ਼ੁਰੂ ਕੀਤਾ, ਤਾਂ ਸਾਡੀ ਸਿੱਖ ਕਮਿਊਨਿਟੀ ਉਸੇ ਹੀ ਪਰੰਪਰਾ ਨੂੰ ਅੱਗੇ ਵਧਾਉਂਦੀ ਹੋਈ ਆਪੋ ਆਪਣੇ ਹਿਸਾਬ ਦੇ ਨਾਲ ਜ਼ਰੂਰਤਮੰਦਾਂ ਤੱਕ, ਹੋਮਲੈਸ ਸ਼ੈਲਟਰਸ ਤੱਕ ਲੰਗਰ ਪਹੁੰਚਾਉਣ ਦੀ ਸੇਵਾ ਵੀ ਕਰ ਰਹੀ ਹੈ। ਸੋ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਬਾਈ ਤੋਂ ਲੈ ਕੇ ਆਉਣ ਵਾਲੀ ਇੱਕ ਤਾਰੀਖ ਤੱਕ ਆਸਟ੍ਰੇਲੀਆ ਦੇ ਵਿੱਚ ਵੀ ਛੁੱਟੀਆਂ ਦਾ ਜਿਹੜਾ ਸਿਲਸਿਲਾ ਉਹ ਚੱਲ ਰਿਹਾ ਹੈਗਾ। ਵੱਖੋ ਵੱਖਰੇ ਤਰੀਕੇ ਦੇ ਲੋਕ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਛੁੱਟੀਆਂ ਕੀਤੀਆਂ ਜਾ ਰਹੀਆਂ ਨੇ। ਇਹਦੇ ਬਾਰੇ ਵੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਸਾਂਝੀ ਕਰੋ, ਕਿਉਂਕਿ ਏਅਰਪੋਰਟ ਤੇ ਵੀ ਬਹੁਤ ਜ਼ਿਆਦਾ ਰਸ਼ ਵੇਖਣ ਨੂੰ ਮਿਲ ਰਿਹਾ, ਲੋਕ ਇੱਧਰ ਉੱਧਰ। ਇੱਕ ਨਿਊ ਇਅਰ ਹੈ, ਬਾਕੀ ਕ੍ਰਿਸਮਸ ਡੇ, ਤੁਸੀਂ ਕਿਹਾ ਕਿ ਸਰਬ ਸਾਂਝੀਵਾਲਤਾ ਦਾ ਸੁਨੇਹਾ ਦੇਣਾ, ਆਪਾਂ ਇਹ ਮੰਚ ਸਭ ਦਾ ਸਾਂਝਾ ਹੈ, ਹਰ ਇੱਕ ਧਰਮ ਦੀ ਆਪਾਂ ਗੱਲ ਕਰਨੀ ਹੈ, ਸੋ ਆਪਾਂ ਇਸ ਨੂੰ ਲੈ ਕੇ ਵੀ ਗੱਲ ਜ਼ਰੂਰ ਕਰਾਂਗੇ।
ਹਾਂਜੀ ਨਵਦੀਪ, ਉਹ ਇਹੀ ਆ ਵੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬਾਈ ਨੂੰ ਵੀ ਤਰੀਕ ਨੂੰ ਵੀ ਵੀਹ ਤੋਂ ਵੀ ਮੈਲਬੌਰਨ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਏਅਰਪੋਰਟ ਤੇ ਰਸ਼ ਸੀਗਾ ਬਾਹਰ ਜਾ ਤੋ ਇੱਦਾਂ ਹੀ ਸਿਡਨੀ ਦੇ ਵਿੱਚ ਵੀ ਇਸੇ ਤਰ੍ਹਾਂ ਚੱਲਦਾ।
ਹੂੰ
ਉਹ ਸਿਕਿਉਰਿਟੀ ਇੰਡਸਟਰੀ ਵੱਲੋਂ ਇਹ ਹਦਾਇਤਾਂ ਹੁੰਦੀਆਂ ਵੀ ਜਦੋਂ ਤੁਸੀਂ ਬੈਗ ਆਪਣਾ ਪੈਕ ਕਰਦੇ ਆ, ਇੱਥੇ ਪੁੱਛਗਿੱਛ ਹੁੰਦੀ ਆ ਵੀ ਇਹਦੇ ਵਿੱਚ ਕੋਈ ਇੱਦਾਂ ਦਾ ਚੀਜ਼ ਨਾ ਕੋਈ ਪਾ ਦੇਵੇ ਜਾਂ ਤੁਸੀਂ ਆਪ ਪਾਈ ਆ, ਘੱਟੋ ਘੱਟ ਆਪਣੇ ਨਿਗਾਹ ਦੇ ਵਿੱਚ ਉਹ ਤੁਹਾਡੀ ਦੇਖ ਰੇਖ ਦੇ ਵਿੱਚ ਤੁਸੀਂ ਆਪਣਾ ਬੈਗ ਉਹ ਬੈਗ ਨੂੰ ਲੋਕ ਲਾ ਕੇ ਜੇ ਕਸਟਮ ਜਾਂ ਕੁਆਰੰਟੀਨ ਲੋੜ ਪਊਗੀ, ਉਹਨਾਂ ਕੋਲ ਹੁੰਦਾ ਵੀ ਉਹ ਖੋਲ੍ਹ ਸਕਦੇ ਆ।
ਹੂੰ ਹੂੰ ਜੀ।
ਸੋ ਇਸੇ ਤਰ੍ਹਾਂ ਉਹਦੀ ਸੇਫਟੀ ਵਾਸਤੇ ਵੀ ਸਾਰਿਆਂ ਦੀ ਕੁਛ ਇੱਕ ਬੈਟਰੀਜ਼ ਹੁੰਦੀਆਂ, ਜਿੱਦਾਂ ਆਪਾਂ ਅੱਗੇ ਵੀ ਦੱਸਿਆ ਸੀਗਾ, ਉਹ ਲਗੇਜ ਦੇ ਵਿੱਚ ਨਹੀਂ ਜਾ ਸਕਦੀਆਂ।
ਹੂੰ
ਸੋ ਇਹਦੇ ਬਾਰੇ ਇੱਕ ਵੱਖਰਾ ਪ੍ਰੋਗਰਾਮ ਬਾਅਦ ਚ ਕਰ ਸਕਦੇ ਹਾਂ ਆਪਾਂ, ਪਰ ਇਹੀ ਤਕੀਦ ਆ, ਘੱਟੋ ਘੱਟ ਵੀ ਜਿਹੜੀ ਤੁਹਾਡੀ ਪੈਕਿੰਗ ਆ ਉਹ ਆਪਣੇ ਆਪ ਕਰੋ।
ਹੂੰ ਹੂੰ
ਜਿੱਥੇ ਵੀ ਜਾਣਾ ਜਾਂ ਤੋਂ ਪਹਿਲਾਂ ਤਿਆਰੀ ਕਰੋ, ਲਿਸਟ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਬੈਗ ਦੇ ਵਿੱਚ ਆ ਜਾਂ ਕਿੱਦਾਂ ਦੀਆਂ ਆਈਟਮਾਂ ਜਿਹੜੀਆਂ ਉਹ ਪੜ੍ਹ ਲਓ ਤੁਸੀਂ ਗੂਗਲ ਦੀ ਸਾਈਟ ਤੇ ਜਾ ਕੇ ਵੀ ਪ੍ਰੋਹਿਬਿਟਡ ਆ।
ਹੂੰ ਜੀ।
ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ ਜਰੂਰ। ਛੁੱਟੀਆਂ ਨਾਲ ਹੀ ਸੰਬੰਧਿਤ ਨਵਦੀਪ ਇੱਕ ਹੋਰ ਖਬਰ ਇਹ ਆ ਵੀ ਸਕੂਲਾਂ ਦੇ ਵਿੱਚ ਜਿੱਦਾਂ ਹੋ ਜਾਂਦੀਆਂ ਛੁੱਟੀਆਂ ਮਹੀਨਿਆਂ ਮਹੀਨਿਆਂ ਦੀਆਂ ਵੀ, ਜਨਵਰੀ ਦੇ ਐਂਡ ਜਾਂ ਫਰਵਰੀ 'ਚ ਖੁੱਲਣੇ ਸਾਰੇ।
ਹੂੰ
ਸੋ ਡਬਲ ਡੀਮੈਰਿਟਸ ਪੁਆਇੰਟਸ ਇੱਕ ਚੱਲਦੇ ਆ, ਹੁਣ ਤੋਂ ਲੈ ਕੇ ਸ਼ੁਰੂ ਹੋ ਗਏ ਆ ਬਾਈ ਤੋਂ, ਇਹ ਚੱਲਣੇ ਹੈਗੇ ਜੀ ਇੱਕ ਨਵੇਂ ਸਾਲ ਤੱਕ, ਜਦੋਂ ਨਵਾਂ ਸਾਲ ਆਉਂਦਾ ਉਦੋਂ ਤੱਕ।
ਜੀ। ਹੂੰ
ਸੋ ਇਹ ਡਬਲ ਡੀਮੈਰਿਟਸ ਪੁਆਇੰਟਸ ਤੋਂ ਬਚਣ ਵਾਸਤੇ ਫੇਰ ਕੁਛ ਇੱਕ ਸਾਡੇ ਬੰਦੇ ਕਹਿੰਦੇ ਆ ਜੀ ਨਹੀਂ ਇਹ ਤਾਂ ਪੈਸੇ ਬਣਾਉਂਦੀਆਂ ਗੌਰਮੈਂਟਾਂ, ਇੱਦਾਂ ਦੀ ਗੱਲ ਬਿਲਕੁਲ ਨਹੀਂ ਹੁੰਦੀ ਹੈ।
ਹੂੰ
ਸਾਡੀ ਸੇਫਟੀ ਲਈ ਇਹਨਾਂ ਦਿਨਾਂ 'ਚ ਐਕਸੀਡੈਂਟ ਜ਼ਿਆਦਾ ਹੁੰਦੇ ਆ, ਸੜਕਾਂ ਖਾਲੀ ਹੁੰਦੀਆਂ ਕਾਫੀ, ਕਮਰਸ਼ੀਅਲ ਟਰੱਕ ਜਾਂ ਵੱਡੇ ਹੋਰ ਸਾਰੇ ਆ ਛੁੱਟੀਆਂ ਤੇ ਗਏ ਹੋਣ ਕਰਕੇ ਬਹੁਤ ਸਾਰੀ ਯੰਗ ਜਨਰੇਸ਼ਨ ਆ ਉਹ ਸਪੀਡ ਲਿਮਟ ਤੋਂ ਉੱਪਰ ਵੀ ਜਾਂਦੇ ਆ।
ਹੂੰ
ਸੋ ਇਸ ਕਰਕੇ ਇਹਨਾਂ ਤੋਂ ਬਚਣ ਦੀ ਖਾਤਰ ਤੁਸੀਂ ਆਪਣੀ ਲਿਮਟ 'ਚ ਰਹਿਣਾ ਆ।
ਹੂੰ
ਸਾਰੇ ਜਾਂ ਸਪੀਡਿੰਗ ਦਾ ਫਾਈਨ ਵੀ ਹੋ ਸਕਦਾ ਆ, ਸੀਟ ਬੈਲਟ ਦੇ ਵੀ ਆਉਂਦੇ ਆ, ਸੀਟ ਬੈਲਟ ਵੀ ਲੱਗੀ ਹੋਣੀ ਚਾਹੀਦੀ। ਰਾਈਡਿੰਗ ਵਿਦਆਊਟ ਹੈਲਮਟ, ਜਿਹੜੇ ਮੋਟਰਸਾਈਕਲ ਤੇ ਜਾਂ ਉਹ ਰਾਈਡ ਹੈਲਮਟ ਦੇ ਨਾਲ ਹੋਣੀ ਚਾਹੀਦੀ ਆ। ਮੋਬਾਈਲ ਫੋਨ ਬਿਲਕੁਲ ਨਹੀਂ ਤੁਸੀਂ ਹੁਣ ਯੂਜ਼ ਕਰ ਸਕਦੇ ਆਸਟ੍ਰੇਲੀਆ ਕਿਤੇ ਵੀ, ਡਰਾਈਵਿੰਗ ਦੌਰਾਨ ਬਿਲਕੁਲ ਮੋਬਾਈਲ ਫੋਨ ਨਹੀਂ ਯੂਜ਼ ਕਰਨਾ।
ਹੂੰ
ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ, ਜਿੱਥੋਂ ਤੱਕ ਸਾਡਾ ਫਰਜ਼ ਬਣਦਾ ਤੁਹਾਡੇ ਨਾਲ ਸਾਂਝੀ ਕਰਨ ਦਾ, ਤੇ ਤੁਹਾਡੇ ਸਾਰਿਆਂ ਦੀ ਸੇਫ ਤੇ ਚੰਗੀ ਚੜ੍ਹਦੀ ਕਲਾ ਦੀ ਛੁੱਟੀਆਂ ਦੀ ਅਰਦਾਸ ਕਰਦੇ।
ਜੀ ਜੀ ਬਿਲਕੁਲ ਹੀ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਨਵਾਂ ਸਾਲ ਬਿਲਕੁਲ ਨੇੜੇ ਆ ਰਿਹਾ ਹੈ, ਤਾਂ ਜਿੱਥੇ ਲੋਕਾਂ ਨੂੰ ਨਵੇਂ ਸਾਲ ਦੀ ਖੁਸ਼ੀ ਹੈ, ਨਵੇਂ-ਨਵੇਂ ਕਾਰੋਬਾਰ ਹੋਰ ਜ਼ਿਆਦਾ ਕੁਝ ਕਰਨ ਦੀ, ਉਹ ਲੋਕ ਸ਼ਮੂਲੀਅਤ ਕਰਨ ਦੀ ਬਾਰੇ ਸੋਚ ਰਹੇ ਨੇ, ਉੱਥੇ ਹੀ ਜੇ ਗੱਲ ਕਰੀ ਜਾਵੇ ਕਿ ਵਿਦਿਆਰਥੀ ਨੇ ਜਿਹੜੇ ਉਹਨਾਂ ਨੇ ਵੱਖੋ ਵੱਖਰੇ ਮੁਲਕਾਂ ਤੋਂ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਜਾਣਾ, ਜਿਵੇਂ ਖਾਸ ਕਰਕੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿਦਿਆਰਥੀ ਨੇ ਜਿਨ੍ਹਾਂ ਨੂੰ ਸੁਨਹਿਰੀ ਭਵਿੱਖ ਦੀ ਭਾਲ ਦੇ ਲਈ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਜਾਣਾ ਪੈ ਰਿਹਾ, ਭਾਵੇਂ ਉਹ ਕੈਨੇਡਾ ਹੋਵੇ, ਭਾਵੇਂ ਉਹ ਆਸਟ੍ਰੇਲੀਆ ਹੋਵੇ, ਭਾਵੇਂ ਉਹ ਯੂਕੇ ਹੋਵੇ, ਕਿਉਂਕਿ ਇਹ ਤਿੰਨ ਹੀ ਨੇ ਜਿਹੜੇ ਵਿਦਿਆਰਥੀ ਜ਼ਿਆਦਾ ਪ੍ਰੈਫਰ ਕਰਦੇ ਨੇ ਕਿ ਅਸੀਂ ਇੱਧਰਲੇ ਪਾਸੇ ਜਾਈਏ। ਉੱਥੇ ਸਾਡੇ ਬਹੁਤ ਸਾਰੇ ਪੰਜਾਬੀ ਵੀ ਰਹਿੰਦੇ ਨੇ। ਪਰ ਹੁਣ ਇੱਕ ਹੋਰ ਦੁਚਿੱਤੀ ਜਿਹੀ ਜਿਹੜੀ ਬਣ ਗਈ ਹੈ, ਅੱਗੇ ਗੱਲ ਸਾਹਮਣੇ ਆ ਰਹੀ ਹੈ, ਉਹ ਇਹ ਹੈ ਕਿ ਖਬਰਾਂ ਆ ਰਹੀਆਂ ਨੇ ਕੈਨੇਡਾ ਦੇ ਵਿੱਚ ਇੱਕ ਤਾਰੀਖ ਤੋਂ ਨਵੀਆਂ ਪਾਲਿਸੀਜ਼ ਲਾਗੂ ਕਰ ਦਿੱਤੀਆਂ ਜਾਣਗੀਆਂ, ਜਿਨ੍ਹਾਂ ਨੂੰ ਲੈ ਕੇ ਵਿਦਿਆਰਥੀਆਂ ਦੇ ਮਾਪਿਆਂ ਤੇ ਜੇਬਾਂ ਤੇ ਬਹੁਤ ਭਾਰੀ ਬੋਝ ਪੈ ਜਾਵੇਗਾ। ਤਾਂ ਕੀ ਕੋਈ ਇੱਦਾਂ ਦੀਆਂ ਪਾਲਿਸੀਜ਼ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਵੀ ਸਾਹਮਣੇ ਆ ਰਹੀਆਂ ਨੇ, ਤਾਂ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝ ਪਾਓ। ਆਪਾਂ ਚਾਹੁੰਦੇ ਹੁੰਦੇ ਆ ਕਿ ਸਮਾਂ ਰਹਿੰਦਿਆਂ ਦਰਸ਼ਕਾਂ ਨੂੰ ਸਾਰੀ ਜਾਣਕਾਰੀ ਦਿੱਤੀ ਜਾਵੇ। ਬਹੁਤ ਸਾਰੇ ਪੰਜਾਬ ਤੋਂ, ਭਾਰਤ ਤੋਂ ਵਸਨੀਕ ਨੇ ਜਿਹੜੇ ਸਾਡਾ ਪ੍ਰੋਗਰਾਮ ਦੇਖਦੇ ਨੇ, ਬਹੁਤ ਅਹਿਮ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ। ਗਰਾਊਂਡ ਲੈਵਲ ਦੀ ਜਾਣਕਾਰੀ ਉਹਨਾਂ ਤੱਕ ਪਹੁੰਚਾਉਣੀ ਚਾਹੁੰਦੇ ਹੁੰਦੇ ਆ, ਤਾਂ ਉਹਨਾਂ ਨੂੰ ਜ਼ਰੂਰ ਦੱਸੋ ਵੀ ਕੀ ਆਸਟ੍ਰੇਲੀਆ ਦੇ ਵਿੱਚ ਵੀ ਕੁਝ ਐਸੀਆਂ ਪਾਲਿਸੀਜ਼ ਨੇ ਜਿਹੜੀਆਂ ਕੁਝ ਬਦਲਾਅ ਆ ਰਹੇ ਨੇ ਵਿਦਿਆਰਥੀਆਂ ਨੂੰ ਜਾਂ ਫਿਰ ਜਿਹੜੇ ਕੋਈ ਹੋਰ ਵੀਜ਼ਾ ਦੇ ਆਧਾਰਿਤ ਆਸਟ੍ਰੇਲੀਆ ਦੇ ਵਿੱਚ ਆ ਰਹੇ ਨੇ, ਕਿ ਉਹਨਾਂ ਨੂੰ ਵੀ ਕੁਝ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ?
Thank you ਤੁਹਾਡਾ ਨਵਦੀਪ ਇਹ ਕੁਐਸਚਨ ਪੁੱਛਣ ਵਾਸਤੇ। ਬਿਲਕੁਲ, ਕਈ ਵਾਰੀ ਲੋਕ ਇਹ ਸਮਝਦੇ ਵੀ ਦੁਨੀਆ ਦੇ ਉੱਤੇ ਵੀ ਕੈਨੇਡਾ ਦੀਆਂ ਸਰਕਾਰਾਂ ਜਾਂ ਉੱਥੋਂ ਦਾ ਲਾਅ ਜਿਹੜਾ ਅਲੱਗ ਆ ਜਾਂ ਆਸਟ੍ਰੇਲੀਆ ਦਾ ਬਿਲਕੁਲ ਅਲੱਗ ਆ।
ਹੂੰ
ਹੁਣ ਇਹ ਗੱਲਾਂ ਬਹੁਤੀਆਂ ਨਹੀਂ ਰਹਿ ਗਈਆਂ, ਚਾਹੇ ਯੂਕੇ ਹੋਵੇ, ਚਾਹੇ ਯੂ ਐਸ ਏ ਹੋਵੇ, ਕੈਨੇਡਾ ਹੋਵੇ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਖਾਸ ਕਰਕੇ। ਜੇ ਇੱਕ ਭਰਾ ਇਹਨਾਂ ਦਾ ਇਹਨਾਂ ਦੇ ਵਿੱਚੋਂ ਸਾਰੇ ਸਾਰੇ ਬਹੁਤ ਸਾਰੇ ਕੰਮਾਂ ਦੇ ਵਿੱਚ ਇਹ ਜਦੋਂ ਇੱਕ ਚੇਂਜ ਕਰਦਾ, ਉਹੀ ਜਿਹੜੀਆਂ ਸਾਡੀਆਂ ਬੰਦਿਆਂ ਨੇ ਕੁਛ ਇੱਕ ਮੈਂ ਕਹੂੰਗਾ ਐਕਸ਼ਨ ਕੀਤੇ ਹੁੰਦੇ, ਉਹਦੇ ਰਿਐਕਸ਼ਨ ਹੀ ਸਾਹਮਣੇ ਆਉਂਦੇ ਆ।
ਹੂੰ ਹੂੰ
ਆਪਾਂ ਕਹਿ ਦਿੰਦੇ ਇਹਨਾਂ ਨੇ ਜੀ ਬਹੁਤ ਛੇਤੀ ਲਾਅ ਚੇਂਜ ਕਰਤਾ। ਹੁਣ ਅਸੀਂ ਵੀ ਇਹ ਕਰਨ ਲੱਗ ਪਏ ਆ ਵੀ ਜਿੱਦਾਂ ਮੌਸਮ ਦਿਨ ਦੇ ਵਿੱਚ ਕਈ ਵਾਰੀ ਬਦਲਦਾ ਇਹਨਾਂ ਦੇਸ਼ਾਂ 'ਚ, ਜਾਂ ਖਾਸ ਕਰਕੇ ਮੈਲਬਨ ਜਾਂ ਹੋਰ ਇੱਦਾਂ ਦੀ ਤਰ੍ਹਾਂ ਹੀ ਲਾਅ ਵੀ ਵਿਦਇਨ ਟੂ ਥ੍ਰੀ ਵੀਕਸ ਆਉਣ ਲੱਗ ਪਏ ਆ।
ਜੀ
ਜੇ ਅੱਜ ਤੁਹਾਡੇ ਨਾਲ ਅਸੀਂ ਗੱਲ ਕਰਦੇ ਆ ਵੀ ਫਾਈਵ ਐਂਡ ਹਾਫ ਬੈਂਡ ਲੈਂਦੇ ਆ, ਕਈ ਕੋਰਸਾਂ ਯੂਨੀਵਰਸਿਟੀਆਂ ਲੈਂਦੀਆਂ ਸੀ, ਪਰ ਓਵਰਆਲ ਸਾਰਾ ਹੁਣ ਛੇ ਬੈਂਡ ਕਰ ਦਿੱਤੇ। ਇਹ ਇੱਕ ਮੋਟੀ ਜਿਹੀ ਗੱਲ ਸਟੂਡੈਂਟ ਵਾਸਤੇ ਹੋ ਗਈ ਆ।
ਹੂੰ ਹੂੰ
ਜਿਹੜੀ ਤੁਸੀਂ ਅਗਲੀ ਗੱਲ ਕੀਤੀ ਆ, ਅੱਗੋਂ ਵੀ ਇਹ ਡਿਪੈਂਡ ਕਰਦਾ ਆ, ਕੁਛ ਇੱਕ ਹਿਡਨ ਲਾਅ ਵੀ ਆ ਬਈ ਜਿਹੜਾ ਫਾਈਨਾਂਸ ਆ ਜਾਂ ਅਕੋਮੋਡੇਸ਼ਨ ਦਾ ਬੱਚਿਆਂ ਦਾ ਖਰਚਾ ਆ, ਜਾਂ ਉਹ ਆ ਕੇ ਪੜ੍ਹਾਈ ਛੱਡ ਕੇ ਫਿਰ ਕੰਮ ਕਰਨ ਲੱਗ ਪੈਂਦੇ ਆ, ਮਜਬੂਰੀਆਂ ਉਹਨਾਂ ਨੇ ਦੇਖੀਆਂ ਜਾਂ ਉਹਨਾਂ ਦੀ ਜਿਹੜੀ ਘੋਖ ਪੜਤਾਲ ਹੋਈ ਆ, ਉਹਦੇ ਵਿੱਚ ਇਹੀ ਆਇਆ ਵੀ ਇਹਨਾਂ ਨੇ ਸਟੂਡੈਂਟਸ ਨੇ ਆ ਕੇ ਕਾਫੀ ਸਾਰੀ ਪਰਸੈਂਟੇਜ ਨੇ ਸਿਰਫ ਪੈਸੇ ਹੀ ਕਮਾਉਣੇ ਹੁੰਦੇ ਆ, ਕਮਾਉਣੇ ਵੀ ਹੁੰਦੇ ਆ ਕਿ ਗੌਰਮੈਂਟ ਇਹਨਾਂ ਨੂੰ ਨਹੀਂ ਸਾਂਭਦੀਆਂ, ਰੁਜ਼ਗਾਰ ਨਹੀਂ ਦੀਦਾ, ਉਹਨਾਂ ਬੱਚਿਆਂ ਨੂੰ ਭਵਿੱਖ ਨਹੀਂ ਦੀਦਾ ਹੁੰਦਾ, ਉਹ ਇਸੇ ਕਰਕੇ ਆਉਂਦੇ ਆ, ਪਰਿਵਾਰ ਵੀ ਇਸੇ ਕਰਕੇ ਉਹਨਾਂ ਨੂੰ ਅਪਣਾਉਂਦੇ ਇਹਨਾਂ ਦੇਸ਼ਾਂ ਨੂੰ।
ਹੂੰ
ਬਗਾਨੇ ਨਹੀਂ ਤਾਂ ਕੌਣ ਭੇਜਦਾ, ਕੋਈ ਭੇਜਦੇ ਕੋਈ ਕੋਈ ਇਸ ਗੱਲ ਦੇ ਵਿੱਚ ਰਾਜੀ ਨਹੀਂ ਹੁੰਦਾ।
ਹੂੰ
ਪਰ ਹੁਣ ਸਾਨੂੰ ਦੇਖਣਾ ਇਹ ਫਰਜ਼ ਬਣਦਾ ਆ ਵੀ ਉਹੀ ਸਟੱਡੀ ਜੇ ਉਸ ਪੈਸੇ ਦੇ ਖਰਚੇ ਦੇ ਉੱਤੇ ਲੋਕਲ ਕਾਲਜ ਦੇ ਵਿੱਚ ਬੱਚਾ ਤੁਹਾਡੇ ਕੋਲ ਰਹਿ ਕੇ ਕਰ ਸਕੇ, ਤਾਂ ਨੈਟ ਦੇਖੋ ਵੀ ਤੁਹਾਨੂੰ ਬਾਹਰ ਭੇਜਣ 'ਚ ਫਾਇਦਾ ਕਿ ਹੁਣ ਤੁਹਾਨੂੰ ਆਸਟ੍ਰੇਲੀਆ, ਕੈਨੇਡਾ ਜਾਂ ਲੋਕਲ ਸਟੱਡੀ ਕਰਕੇ ਬਾਹਰ ਜੇ ਤੁਸੀਂ ਭੇਜਣੇ ਹੀ ਆ ਤਾਂ ਕੁਆਲੀਫਿਕੇਸ਼ਨ ਉਹੀ ਅਪਰੂਵ ਹੋ ਜਾਂਦੀ ਆ, ਅਸੈਸ ਹੋ ਜਾਂਦੀ ਆ।
ਜੀ
ਦੋ ਚਾਰ ਮਹੀਨੇ, ਛੇ ਮਹੀਨੇ ਵੇਟ ਕਰ ਲਓ ਤੁਸੀਂ ਆਪਣੇ ਬੱਚਿਆਂ ਨੂੰ ਬਾਅਦ 'ਚ ਉੱਥੇ ਜੌਬ ਵਾਸਤੇ, ਕਿਉਂਕਿ ਸਕਿੱਲ ਸ਼ਾਰਟੇਜ ਆ।
ਹੂੰ
ਸਕਿੱਲ ਸ਼ਾਰਟੇਜ ਦਾ ਮਤਲਬ ਇਹ ਹੁੰਦਾ ਬਈ ਆਪਾਂ ਕਹਿ ਦਿੰਦੇ ਆ, ਜੇ ਤੇ ਡਿਟੇਲਸ ਵਿੱਚ ਜਾਈਏ ਤਾਂ ਬਹੁਤ ਲੰਬੇ ਪ੍ਰੋਗਰਾਮ ਹੋ ਸਕਦੇ ਆ। ਜਿੱਦਾਂ ਐਗਰੀਕਲਚਰ ਦੇ ਵਿੱਚ ਅੱਜ ਤੋਂ ਵੀਹ ਸਾਲ ਪਹਿਲਾਂ ਸਕਿੱਲ ਸ਼ਾਰਟੇਜ ਸੀ।
ਜੀ
ਐਗਰੀਕਲਚਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਤੋਂ ਬਹੁਤ ਸਾਰੇ ਪੜ੍ਹ ਕੇ, ਡਿਗਰੀਆਂ ਕਰਕੇ ਪੀ ਐਚ ਡੀ ਡਾਕਟਰਸ ਵੀ ਆਏ, ਪਰ ਉਹ ਐਗਰੀਕਲਚਰ ਦੇ ਟੌਪ ਉਹਦੇ ਵਿੱਚ ਰਹਿੰਦੇ ਤਾਂ ਹੈ ਨਹੀਂ। ਖਾਸ ਕਰਕੇ ਸਾਡੇ ਮਿੱਤਰ ਆ ਬਹੁਤ ਪੁਰਾਣੇ, ਕਾਫੀ ਸਾਰੇ ਸਾਡੇ ਆਪਣੇ ਦਰਸ਼ਕ ਦੇਖਣ ਵਾਲੇ ਸਾਨੂੰ ਸਲਾਹ ਵੀ ਦਿੰਦੇ ਰਹਿੰਦੇ ਆ।
ਹੂੰ ਹੂੰ
ਆਪ ਭਾਜੀ ਚਰਨਾਮ ਸਿੰਘ ਹੁਣੀ ਆ ਮੈਲਬਰਨ ਤੋਂ, ਉਹਨਾਂ ਨੇ ਇਹ ਵੀ ਕਿਹਾ ਵੀ ਇਹ ਵੀ ਮੇਰੇ ਵੱਲੋਂ ਕਹਿ ਦਈਓ ਵੀ ਸਾਡੇ ਫਾਰਮਾਂ ਦੇ ਵਿੱਚ ਲੋੜ ਹੁੰਦੀ ਆ, ਬੰਦੇ ਜਦੋਂ ਇੱਕ ਦੇ ਆਉਂਦੇ ਉਹ ਚਲਾਉਣ ਲੱਗ ਪੈਂਦੇ ਟੈਕਸੀਆਂ ਜਾਂ ਉਬਰ ਚਲਾਉਂਦੇ ਆ, ਜਾਂ ਕਿ ਗਵਰਨਮੈਂਟ ਜੌਬ ਹੋਰ ਚੱਲ ਜਾਂਦਾ, ਕੋਈ ਟ੍ਰੇਨ ਗਾਰਡ ਬਣ ਜਾਂਦਾ, ਕਿਉਂਕਿ ਸਾਰੇ ਪਾਸੇ ਤਨਖਾਹ ਵਧੀਆ ਇਹਨਾਂ ਦੇਸ਼ਾਂ ਦੇ ਵਿੱਚ, ਫਰਕ ਬਹੁਤਾ ਹੈ ਨਹੀਂ।
ਹੂੰ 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 ਜੀ।
ਪੜ੍ਹਾਈ ਦਾ ਸਕਿੱਲ ਸ਼ਾਰਟੇਜ, ਇਹਦਾ ਮਤਲਬ ਇਹ ਆ ਵੀ ਜੇ ਫਰੂਟ ਪਿਕਰਾਂ ਦੀ ਲੋੜ ਆ, ਧੁੱਪ ਤੋਂ ਡਰਦੇ ਜਾਂ ਹੋਰ ਕਿਤੋਂ ਡਰਦੇ ਜਾਂ ਸ਼ਹਿਰਾਂ ਵੱਲ ਨੂੰ ਭੱਜਦੇ ਆ। ਇਸੇ ਕਰਕੇ ਬੇਨਤੀ ਹੈ ਵੀ ਰੀਜਨਲ ਏਰੀਆ ਦੇ ਵਿੱਚ, ਪੇਂਡੂ ਏਰੀਆ ਦੇ ਵਿੱਚ ਹਾਲੇ ਵੀ ਬਹੁਤ ਸਾਰ ਬਹੁਤ ਸਾਲਾਂ ਤੱਕ ਸਕਿੱਲ ਸ਼ਾਰਟੇਜ ਰਹਿਣੀ, ਇਹ ਧਿਆਨ ਨਾਲ ਦੇਖੋ। ਆਸਟ੍ਰੇਲੀਆ 'ਚ ਬਹੁਤ ਲੋੜ ਆ, ਬਹੁਤ ਸਾਰੇ ਕਿੱਤੇ ਆ।
ਹੂੰ
ਜੇ ਤੁਸੀਂ ਹੋਮ ਅਫੇਅਰ ਦੀ ਸਾਈਟ ਤੇ ਵਾਰ-ਵਾਰ ਇਮੀਗ੍ਰੇਸ਼ਨ ਮਿਨਿਸਟਰ ਵੀ ਪਾਲਿਸੀਆਂ ਕਿਉਂ ਚੇਂਜ ਕਰਦੇ ਆ, ਉਹ ਇਸੀ ਕਰਦੇ ਆ। ਜੇ ਆਟੋਮੋਬਾਈਲ ਦੇ ਵਿੱਚ ਲੋੜ ਆ ਤਾਂ ਬੰਦਾ ਆਟੋਮੋਬਾਈਲ ਕਰਕੇ ਪੱਕਾ ਹੋ ਕੇ ਚਲਾਉਂਦਾ ਟਰੱਕ। ਜੇ ਸ਼ੈਫ ਦੇ ਵਿੱਚ ਲੋੜ ਆ, ਸ਼ੈਫ ਉੱਥੇ ਗਰਮੀਆਂ 'ਚ ਕੰਮ ਕਰਕੇ ਰਾਜੀ ਨਹੀਂ ਹੈਗਾ ਵੀ ਮੈਂ ਨਾਨ ਬਣਾਵਾਂ, ਉਹ ਪੀਆਰ ਲੈ ਕੇ ਬਾਅਦ ਦੇ ਵਿੱਚ ਨਵਦੀਪ ਉਹ ਏਸੀ ਦੇ ਥੱਲੇ ਕੰਮ ਕਰਨਾ ਚਾਹੁੰਦਾ ਆ, ਉਹ ਦਫ਼ਤਰ 'ਚ ਬੈਠਾ ਹੁੰਦਾ ਜਾਂ ਉਹ ਬੱਸ ਚਲਾਉਂਦਾ ਹੁੰਦਾ ਆ ਘੱਟੋ ਘੱਟ।
ਹੂੰ
ਇਸ ਕਰਕੇ ਇਹ ਜਿਹੜਾ ਘੁੰਮਣ ਘੇਰੀ ਆ, ਇਹ ਮਲਗੋਬਾ ਜਿਹਾ ਹੋਇਆ ਆ। ਗੌਰਮੈਂਟਾਂ ਨੂੰ ਸਮਝੀ ਹੌਲੀ ਹੌਲੀ ਉਹ ਚਾਹੁੰਦੇ ਆ ਵੀ ਆਪਣੇ ਆਪਣੇ ਪ੍ਰੋਫੈਸ਼ਨ 'ਚ ਰਹਿਣ, ਉਹਨਾਂ ਵਿੱਚ ਰਹੋਗੇ ਤਾਂ ਇਹ ਇੱਕ ਸਾਡੇ ਵਾਸਤੇ ਵੀ, ਸਾਡੇ ਬੱਚਿਆਂ ਲਈ ਵੀ, ਸਾਡੀ ਆਉਣ ਵਾਲੀ ਜਨਰੇਸ਼ਨ ਲਈ ਪਾਥਵੇ ਟੂ ਪੀਆਰ ਜ਼ਿਆਦਾ ਰਹੂਗਾ। ਜੇ ਹੁਣ ਇੱਕ ਬੱਚਾ ਕੰਮ ਕਰਦਾ ਕਲੀਨਿੰਗ ਤੇ ਉਹ ਕਰ ਰਿਹਾ I T, ਤਾਂ ਉਹਨੂੰ ਹੁਣ ਦੋ ਸਾਲ ਦਾ ਐਕਸਪੀਰੀਅੰਸ ਇੱਥੇ ਵੀ ਬਾਅਦ ਚ ਚਾਹੀਦਾ ਆ, ਨਹੀਂ ਤਾਂ ਪੀਆਰ ਉਹਨੂੰ ਵੀ ਨਹੀਂ ਮਿਲਣੀ।
ਹੂੰ ਹੂੰ
ਇਹ ਵੀ ਧਿਆਨ ਰੱਖਿਓ।
ਬਿਲਕੁਲ।
ਉਹਨਾਂ ਨੇ ਕਹਿ ਜੇ ਤੁਸੀਂ ਉਸ ਰੈਲੇਵੈਂਟ ਸਟੱਡੀ 'ਚ ਰਹੋਗੇ, ਜੇ ਤੁਸੀਂ ਛੇ ਮਹੀਨੇ ਇੱਥੇ ਆ ਕੇ ਦੇਖੀ ਜਾਓ ਵਾਲੀ ਗੱਲ ਕਰੋਗੇ ਵੀ ਕੋਈ ਗੱਲ ਨਹੀਂ, ਜਾ ਕੇ ਹੋਰ ਚੇਂਜ ਕਰਨਾ, ਆਪਾਂ ਹੇਅਰ ਡਰੈਸਿੰਗ ਚੱਲ ਜਾਂਦੇ ਆ, ਕੰਮ ਕੋਈ ਹੋਰ ਕਰ ਲਾਂਗੇ, ਇੱਦਾਂ ਦੀਆਂ ਗੱਲਾਂ ਹੁਣ ਇਹ ਗੌਰਮੈਂਟਾਂ ਸਮਝ ਚੁੱਕੀ।
ਹੂੰ
ਤੁਸੀਂ ਸਮਝਾ ਰਹੇ ਆ ਪੰਜਾਬੀ ਜਿਹੜੇ ਜੁਗਾੜੀ ਆ, ਆਪਣੇ ਜੁਗਾੜ ਲਾ ਕੇ ਇਹਨਾਂ ਦੇ ਜੁਗਾੜਾਂ ਦਾ ਹੁਣ ਇਹਨਾਂ ਨੂੰ, ਇਹਨਾਂ ਕੋਲ ਟੂਲ ਹੈਗੇ ਆ, ਇਹਨਾਂ ਨੇ ਕੋਲ ਬੰਦੇ ਹੁਣ ਹੈਗੇ ਆ, ਇਹਨਾਂ ਨੇ ਇਹ ਆਪਣੇ ਆਪ ਫਿਕਸ ਕਰ ਦੇਣਾ।
ਹੂੰ
ਆਪਾਂ ਇਹ ਨਹੀਂ ਫੇਰ ਉਲਾਂਭਾ ਦੇ ਸਕਦੇ ਵੀ ਇਹ ਪੱਕੇ ਨਹੀਂ ਕਰਦੇ, ਕੋਟਾ ਘਟਾ ਦਿੰਦੇ ਆ, ਐਂ ਕਰ ਦਿੰਦੇ ਆ।
ਜੀ।
ਪਰ ਅਸੀਂ ਆਪਣੇ ਅਸੀਂ ਵੀ ਸਾਰੇ ਵਿੱਚੇ ਆਉਂਦੇ ਆ ਵੀ ਅਸੀਂ ਸੁਖਾਲੀ ਜੌਬ ਫੇਰ ਵਾਈਟ ਕਾਲਰ ਦੀ ਲੱਭਦੇ ਆ, ਵੀ ਲੇਬਰ ਜਿਹੜੀ ਬਾਹਰ ਆ ਕੰਸਟਰਕਸ਼ਨ 'ਚ, ਠੰਡ 'ਚ ਗਰਮੀ 'ਚ ਕਰਨਾ, ਵੀ ਉਹ ਉੱਦਾਂ ਹੀ ਸ਼ਾਰਟੇਜ ਆ, ਪਰਥ ਵਾਲਾ ਸ਼ਾਰਟੇਜ ਆ।
ਜੀ।
ਜੇ ਤੁਸੀਂ ਪੱਕੇ ਹੋ ਕੇ ਆਪਣੇ ਰਿਸ਼ਤੇਦਾਰਾਂ ਜਾਂ ਬੰਦਿਆਂ ਦੇ ਕੋਲ ਨੂੰ ਸਿਡਨੀ ਜਾਂ ਮੈਲਬਰਨ ਨੂੰ ਭੱਜਦੇ ਆ, ਉਹ ਹੁਣ ਨਹੀਂ ਗੱਲ ਹੋਣੀ।
ਹੂੰ
ਜਿੱਧਰ ਜਿੱਧਰ ਸਕਿੱਲ ਸ਼ਾਰਟੇਜ ਆ ਉਸ ਲਿਸਟ 'ਚ ਰਹੋਗੇ, ਐਵਰੀ ਟਾਈਮ welcome. ਗੌਰਮੈਂਟਾਂ ਕੁਛ ਨਹੀਂ ਕਹਿੰਦੀਆਂ, ਉਹ ਲਾਅ ਦੇ ਵਿੱਚ ਰਹਿਣਾ। ਜਿੱਦਾਂ ਆਪਾਂ ਦੱਸ ਰਹੇ ਵੀ ਡੀਮੈਰਿਟਸ ਪੁਆਇੰਟ ਆ, ਜੇ ਡਿਸਪਲਿਨ 'ਚ ਰਵਾਂਗੇ, ਖਾਸ ਕਰਕੇ ਆਪਣੇ ਪੰਜਾਬੀ ਵਾਲੇ ਦਾ ਤਾਂ ਸਿਧਾਂਤ ਹੀ ਇਹ ਆ ਵੀ ਜਿੱਥੋਂ ਤੱਕ ਵੀ ਹੋ ਸਕਦਾ ਆਪਣੀ ਸਟੱਡੀ ਦੇ ਡਿਸਪਲਿਨ 'ਚ ਰਹਿੰਦੇ ਆ, ਤੁਸੀਂ ਪੀਆਰ ਲੈ ਸਕਦੇ ਆ।
ਹੂੰ ਜੀ।
ਹਾਂ, ਇੱਥੇ ਵੀ ਅੱਧਾ ਕਰ
ਕਰਨੈਲ ਸਿੰਘ ਜੀ, ਜਿਵੇਂ ਜਿਵੇਂ ਤੁਸੀਂ ਕਿਹਾ ਕਿ ਪੰਜਾਬੀ ਬੜੇ ਖੁੱਲੇ ਸੁਭਾਅ ਦੇ ਹੁੰਦੇ ਨੇ, ਪੰਜਾਬੀ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਜੁਗਾੜ ਲਾ ਲੈਂਦੇ, ਤਾਂ ਮੈਨੂੰ ਲੱਗਦਾ ਕਿ ਪੰਜਾਬੀਆਂ ਦਾ ਪਹਿਲਾ ਜੁਗਾੜ ਇਹੀ ਹੁੰਦਾ ਹੈ ਕਿ ਕਿਸੇ ਹਿਸਾਬ ਦੇ ਨਾਲ ਆਪਾਂ ਵਿਦੇਸ਼ੀ ਧਰਤੀ ਤੇ ਪਹੁੰਚ ਜਾਓ, ਭਾਵੇਂ ਦੇਸ਼ ਕੈਨੇਡਾ ਹੈ, ਭਾਵੇਂ ਅਮਰੀਕਾ, ਭਾਵੇਂ ਆਸਟ੍ਰੇਲੀਆ ਤੇ ਭਾਵੇਂ ਯੂਕੇ ਹੈ, ਵੀ ਇੱਕ ਵਾਰੀ ਆਪਾਂ ਉੱਥੇ ਪਹੁੰਚ ਜਾਓ ਤੇ ਉੱਥੇ ਬਾਅਦ ਦੇਖਾਂਗੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਪੈਸਾ ਨਹੀਂ ਹੈ, ਪੰਜਾਬ ਦੇ ਵਿੱਚ ਬਣਦਾ ਮਾਣ ਭੱਤਾ ਨਹੀਂ ਮਿਲਦਾ, ਇਸ ਦੇ ਲਈ ਉਹ ਬਾਹਰ ਦਾ ਰੁਖ ਕਰਦੇ ਨੇ। ਪਰ ਉੱਥੇ ਹੀ ਇੱਕ ਸਮਾਂ ਬੇਸ਼ੱਕ ਆਪਣੇ ਕੋਲ ਸਿਰਫ ਦੋ ਢਾਈ ਮਿੰਟ ਦਾ ਰਹਿ ਗਿਆ, ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਬੇਹੱਦ ਬਣਦੀ ਹੈ ਕਿ ਕਹਿੰਦੇ ਨੇ ਪੰਜਾਬ ਜਾਂ ਭਾਰਤ ਦੇ ਵਿੱਚ ਪੈਸਾ ਨਹੀਂ ਰਿਹਾ, ਲੀਡਰ ਲੁੱਟ ਕੇ ਖਾ ਗਏ ਨੇ, ਵਿਦੇਸ਼ੀ ਵਿਦੇਸ਼ਾਂ ਦੇ ਵਿੱਚ ਸਾਡਾ ਜਿਹੜਾ ਪੈਸਾ ਉਹ ਫਸਿਆ ਹੋਇਆ ਹੈਗਾ। ਬਹੁਤ ਵੱਡੀਆਂ ਵੱਡੀਆਂ ਖਬਰਾਂ ਨਿਕਲ ਕੇ ਆਉਂਦੀਆਂ ਨੇ, ਪਰ ਉੱਥੇ ਹੀ ਦਰਸ਼ਕਾਂ ਦੀ ਜਾਣਕਾਰੀ ਦੇ ਵਿੱਚ ਇੱਕ ਵਾਧਾ ਕਰ ਦਈਏ ਤਾਂ ਤੁਹਾਡੇ ਤੋਂ ਵੀ ਇਨਫੋਰਮੇਸ਼ਨ ਚਾਹੀਦੀ ਹੈ ਕਿ ਸੁਣਿਆ ਹੈ ਕਿ ਆਈ ਪੀ ਐਲ ਦੇ ਆਸਟ੍ਰੇਲੀਆ ਦੇ ਜਿਹੜੇ ਖਿਡਾਰੀ ਨੇ ਕਰੋੜਾਂ ਦੇ ਵਿੱਚ ਖਰੀਦੇ ਨੇ, ਤਾਂ ਕੀ ਇਹ ਗੱਲ ਸਹੀ ਹੈ?
ਹਾਂ, ਇਹ ਗੱਲ ਬਿਲਕੁਲ ਬਣਨ ਯੋਗ ਕਾਰਨ ਸੀਗੀ, ਤੁਸੀਂ ਕਰਵਾ ਦਿੱਤਾ। ਇੱਥੇ ਗੋਰਿਆਂ ਨੇ ਇਹ ਬਹੁਤ ਸਾਰੇ ਪੰਜਾਬੀਆਂ ਨੂੰ, ਇੰਡੀਅਨ ਨੂੰ ਕਿਤੇ ਵੇਖਿਆ ਵੀ ਤੁਸੀਂ ਇੱਥੇ ਕੀ ਕਰਨ ਆਉਂਦੇ ਆ, ਜਦ ਕਿ ਸਾਡੇ ਪਲੇਅਰ ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਤੁਸੀਂ ਘੱਟੋ ਘੱਟ ਵੀ ਪੈਟ ਕਮਿੰਸ ਵੀਹ ਕਰੋੜ, ਸਾਢੇ ਵੀਹ ਕਰੋੜ ਦਾ ਵਿਕਿਆ ਜੀ, ਬੈਂਸਨ ਦਸ ਕਰੋੜ ਦਾ, ਏਦਾਂ ਹੀ ਮਿਚਲ ਸਟਾਰਕ ਜਿਹੜਾ ਆ ਚੌਵੀ ਕਰੋੜ ਸੱਤ ਲੱਖ ਦੀ ਵਿੱਚੋਂ ਇਕੱਲਾ ਹੀ ਪਲੇਅਰ ਖਰੀਦ ਲਿਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਜੇ ਦੇਖਿਆ ਜਾਵੇ ਤਾਂ ਪੈਸਾ ਇੰਨਾ ਆ ਉੱਥੇ ਇੰਡੀਆ ਦੇ ਵਿੱਚ, ਜੇ ਸਾਰਾ ਇਹਨਾਂ ਲੋਕਾਂ ਤੋਂ ਟੈਕਸ ਲੈ ਕੇ, ਇੰਨੇ ਅਮੀਰ ਜ਼ਾਦਿਆਂ ਤੋਂ, ਇੰਨੇ ਕੈਪੀਟਲਿਸਟਾਂ ਤੋਂ, ਇਹਨਾਂ ਸਾਰਿਆਂ ਦਾ ਤਰਤੀਬ ਵਾਈਜ਼ ਵੰਡਿਆ ਜਾਵੇ ਜਾਂ ਹੋਵੇ, ਤਾਂ ਮੈਂ ਕਹਿ ਸਕਦਾ ਵੀ ਜਿੰਨੇ ਪਰਿਵਾਰ ਜਾਂ ਬੱਚੇ ਆਪਣੇ ਵਿਛੋੜੇ ਹੁੰਦੇ ਤੁਹਾਡੇ ਬੱਚਿਆਂ ਦੇ ਵੀ ਰੋਜ਼ ਨਿਤ ਦਿਨ ਆਏ ਦਿਨ, ਤੁਸੀਂ ਇਹਨਾਂ ਤੋਂ ਬਚ ਸਕਦੇ ਆ। ਇੱਕ ਸਿਸਟਮ ਨੂੰ ਇਹ ਗੌਰਮੈਂਟਾਂ ਇਹ ਨਹੀਂ ਕਰ ਸਕਦੀਆਂ ਪਲੇਅਰ ਖਰੀਦ ਲੱਗਦੀਆਂ। ਮੇਰੇ ਮੂਹਰੇ ਬਹੁਤ ਸਾਰੀ ਵੱਡੀ ਲਿਸਟ ਆ, ਕਲਕੱਤਾ ਨਾਈਟ ਰਾਈਡਰਸ ਦੇ ਵਾਲੇ ਨੇ ਕਿੰਨਾ ਪੈਸਾ ਖਰੀਦਿਆ, ਅੱਗੋਂ ਉਹਨਾਂ ਨੇ ਕਿੰਨਾ ਪੈਸਾ ਹੋਰ ਪਲੇਅਰਾਂ ਤੇ ਵੀ ਲਾਇਆ ਹੋਊਗਾ ਤੇ ਅੱਗੋਂ ਬਣਾਉਣਾ ਕਿੰਨਾ ਹੋਊਗਾ।
ਹੂੰ
ਸੋ ਇਹ ਦੁਨੀਆ ਦੇ ਉੱਤੇ ਇੰਨਾ ਵੱਡਾ ਪੈਸਾ ਇੰਡੀਆ ਦੇ ਵਿੱਚ ਹੈ, ਮੰਦਰਾਂ 'ਚ ਹੈ, ਸੋਨਾ ਹੈ, ਗੋਲਡ ਆ, ਸਾਰਾ ਕੁਛ ਆ, ਇੱਕ ਸਿਸਟਮ ਕਿਉਂ ਨਹੀਂ ਉੱਥੇ ਬਦਲ ਹੁੰਦਾ?
ਹੂੰ ਹੂੰ
ਇਸ ਕਰਕੇ ਮੈਂ ਅੱਗੇ ਵੀ ਬੇਨਤੀ ਕੀਤੀ ਵੀ ਜਿਹੜੇ ਦੇਸ਼ ਆ, ਚਾਈਨਾ ਵਰਗੇ ਦੇਸ਼ ਜਿੱਥੇ ਤਾਓਬਾਦ ਸੀਗਾ ਜਾਂ ਯੂਨਾਨ ਸੀ, ਅਫਲਾਤੂਨੀ ਸੀ, ਇੱਥੇ ਤਾਂ ਡੈਮੋਕ੍ਰੇਸੀ ਆ, ਤੁਸੀਂ ਕਹਿੰਦੇ ਬਹੁਤ ਵਧੀਆ, ਤਾਂ ਉਹ ਡੈਮੋਕ੍ਰੇਸੀ ਦੇ ਜਿਹੜੇ ਰੂਲ ਆ ਉਹ ਸਾਰਿਆਂ ਲਈ ਇੱਕੋ ਜਿਹੇ ਕਿਉਂ ਨਹੀਂ ਹੁੰਦੇ? ਸਾਰਿਆਂ ਦੀ ਇੱਕੋ ਜਿਹੇ ਹੱਕਾਂ ਦੀ ਰਾਖੀ ਕਿਉਂ ਨਹੀਂ ਹੁੰਦੀ? ਇੱਕੋ ਜਿਹੇ ਧਰਮਾਂ ਦੀ ਰਾਖੀ ਕਿਉਂ ਨਹੀਂ ਹੁੰਦੀ?
ਹੂੰ
ਜਾਂ ਜਾਤਾਂ ਪਾਤਾਂ ਦੇ ਫਰਕ ਕਿਉਂ ਆ? ਜਾਂ ਅਮੀਰੀ ਗਰੀਬੀ ਦਾ ਦਾਇਰਾ ਲੋੜਵੰਦਾਂ ਦੀ ਸਹਾਇਤਾ ਕਰਕੇ ਉਹਨਾਂ ਬੱਚਿਆਂ ਦੀਆਂ ਫੀਸਾਂ ਦੇ ਕੇ ਬਾਅਦ 'ਚ ਤਾਰ ਦੇਣ ਤੋਂ ਬੱਚੇ ਉੱਥੇ ਰਹਿ ਕੇ ਤੁਹਾਡਾ ਆਉਣ ਦਾ ਭਵਿੱਖ, ਗੌਰਮੈਂਟ ਦਾ ਭਵਿੱਖ, ਤੁਹਾਡੇ ਦੇਸ਼ ਦਾ ਭਵਿੱਖ ਭਵਿੱਖ ਵੀ ਬਣਾ ਸਕਦੇ ਆ।
ਜੀ ਜੀ ਹੂੰ
Thank you for ਸਾਰਿਆਂ ਦਾ।
ਜੀ
ਵੀ ਤੁਸੀਂ ਕੋਈ ਆਪਣੀ ਸਲਾਹ ਵੀ ਦੇ ਸਕਦੇ ਇਹਦੇ ਬਾਰੇ, ਜ਼ਰੂਰ ਦਿਆ ਕਰੋ। ਤੇ ਸਾਰਿਆਂ ਲਈ ਅਸੀਂ ਫੇਰ ਇਹਨਾਂ ਦਿਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਵੀ ਆਪਣੇ ਨੂੰ ਮੂਲ ਪਛਾਣਨ ਦੀ ਗੱਲ ਆ। ਸਾਡੇ ਸਾਹਿਬਜ਼ਾਦਿਆਂ ਦਾ, ਚਾਰਾਂ ਸਾਹਿਬਜ਼ਾਦਿਆਂ ਦੀਆਂ ਜਿੰਨੀਆਂ ਵੀ ਨਿਆਰੀਆਂ ਲਾਸਾਨੀਆਂ, ਅਨਫੋਰਗੇਟੇਬਲ ਹੀਰੋਇਜ਼ਮ, ਕੁਰਬਾਨੀਆਂ, ਸੈਕਰੀਫਾਈਸ, ਉਧਰ ਹੀ ਸਾਰਾ ਇਹ ਹਫ਼ਤਾ ਲੰਘਦਾ ਹੁੰਦਾ ਉਹਨਾਂ ਦੀ ਯਾਦ ਦੇ ਵਿੱਚ। ਇੱਦਾਂ ਹੀ ਅਰਦਾਸ ਕਰਦੇ ਹਾਂ ਸਾਰਿਆਂ ਦੀ ਚੜ੍ਹਦੀ ਕਲਾ ਦੀ, ਉਹਦਾ ਭਾਣੇ ਵਿੱਚ ਰਹਿੰਦਿਆਂ।
ਹੂੰ ਜੀ ਜੀ ਬਿਲਕੁਲ। ਤੇ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਅਹਿਮੀਅਤ ਦਿੰਦੇ ਹੋ, ਬਹੁਤ ਪਿਆਰ ਕਰਦੇ ਹੋ, ਬਹੁਤ ਜ਼ਿਆਦਾ ਸ਼ੇਅਰ ਕਰਦੇ ਹੋ ਪ੍ਰੋਗਰਾਮ ਨੂੰ। ਕੋਸ਼ਿਸ਼ ਕਰਦੇ ਹੁੰਦੇ ਹਾਂ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ, ਸਮਾਂ ਰਹਿੰਦਿਆਂ ਤੁਹਾਨੂੰ ਸਾਰੀਆਂ ਗੱਲਾਂ ਤੋਂ ਜਾਣੂ ਕਰਵਾਇਆ ਜਾਵੇ। ਕਮੈਂਟਸ ਦੇ ਜ਼ਰੀਏ ਆਪਣੀ ਰਾਏ ਜ਼ਰੂਰ ਰੱਖਦੇ ਰਿਹਾ ਕਰੋ। ਤੁਹਾਡੀ ਰਾਏ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਕੋਈ ਹੋਰ ਵੱਡੀ ਖਬਰ ਹੁੰਦੀ ਹੈ, ਪ੍ਰੋਗਰਾਮ ਚ ਲੈਣੀ ਹੁੰਦੀ ਹੈ, ਤਾਂ ਉਹ ਵੀ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ AUSTRALIA DIARY ਦੇ ਵਿੱਚ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।